ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਜੋ ਹਫ਼ਤੇ ਵਿੱਚ ਇੱਕ ਦਿਨ ਇਤਿਹਾਸ ਖੂਨ ਸ਼ਹੀਦਾਂ ਦਾ ਕਿਤਾਬ ਦੀ ਕਲਾਸ ਲੱਗਦੀ ਹੈ, ਉਸ ਕਲਾਸ ਦੇ ਨਾਲ ਅੱਜ ਅਸੀਂ ਸਾਂਝ ਪਾਉਣੀ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਪੜ੍ਹ ਕੇ ਆਏ ਹਾਂ ਸ਼ਹੀਦ ਭਾਈ ਬੋਤਾ ਸਿੰਘ ਜੀ ਤੇ ਭਾਈ ਗਰਜਾ ਸਿੰਘ ਜੀ। ਅੱਜ ਅਸੀਂ ਪੜਾਂਗੇ ਸ਼ਹੀਦ ਭਾਈ ਤਾਰੂ ਸਿੰਘ ਜੀ। ਸੰਨ ਸਤਾਰਾਂ ਸੌ ਪੰਤਾਲੀ ਵਿੱਚ ਪੰਜਾਬ ਦੇ ਗਵਰਨਰ ਜ਼ਕਰੀਆ ਖਾਨ ਦਾ ਬੋਲਬਾਲਾ ਸੀ। ਅਸੀਂ ਪਿਛਲੇ ਇਤਿਹਾਸ ਵਿੱਚ ਵੀ ਪੜ੍ਹਿਆ ਪੜ੍ਹਿਆ ਵੀ ਜ਼ਕਰੀਆ ਖਾਨ ਸੀ ਜਿਹੜਾ, ਉਹਨੇ ਕੀ ਕਿਹਾ ਸੀ? ਸਿੱਖਾਂ ਦਾ ਖਾਤਮਾ ਕਰ ਦਿੱਤਾ ਜਾਵੇ। ਤੇ ਜਦੋਂ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਜੀ ਨੇ ਚਿੱਠੀ ਲਿਖ ਕੇ ਪਹੁੰਚਾਈ ਸੀ, ਉਹਨਾਂ ਨੇ ਕਿਹਦੇ ਕੋਲ ਪਹੁੰਚਾਈ ਸੀ? ਜ਼ਕਰੀਆ ਖਾਨ ਕੋਲ। ਜਿਹੜਾ ਜ਼ੁਲਮ ਕਰਦਾ ਸੀ ਉਹਨੂੰ ਹੀ ਦੱਸਣ ਵਾਸਤੇ ਉਹਨਾਂ ਨੇ ਚਿੱਠੀ ਪਹੁੰਚਾਈ ਸੀ ਅਸੀਂ ਜਿਉਂਦੇ ਹਾਂ। ਸੰਨ ਸਤਾਰਾਂ ਸੌ ਪੰਤਾਲੀ ਵਿੱਚ ਪੰਜਾਬ ਦੇ ਗਵਰਨਰ ਜ਼ਕਰੀਆ ਖਾਨ ਦਾ ਬੋਲਬਾਲਾ ਸੀ। ਇਹਦੇ ਅਤੇ ਇਸ ਤੋਂ ਪਹਿਲੇ ਮੁਸਲਮਾਨ ਹਾਕਮਾਂ ਦਾ ਹਾਕਮਾਂ ਦੇ ਜ਼ੁਲਮ ਤੋਂ ਤੰਗ ਆ ਕੇ ਅਨੇਕਾਂ ਸਿੰਘ ਘਰ ਘਾਟ ਛੱਡ ਜੰਗਲੀ ਜਾ ਵਸੇ ਸਨ। ਕਹਿੰਦੇ ਜ਼ਕਰੀਆ ਖਾਨ ਤੇ ਜ਼ਕਰੀਆ ਖਾਨ ਤੋਂ ਪਹਿਲਾਂ ਵੀ ਜਿੰਨੇ ਮੁਸਲਮਾਨ ਹਾਕਮ ਹੋਏ ਆ ਨਾ, ਜ਼ਕਰੀਆ ਖਾਨ ਮੁਸਲਮਾਨ ਹਾਕਮ ਹੈ, ਰਾਜਾ ਇੱਕ ਆਪਣੇ ਤਖਤ ਤੇ ਬੈਠਾ ਹੋਇਆ। ਇਸ ਤੋਂ ਪਹਿਲਾਂ ਵੀ ਜਿਹੜੇ ਹੋਏ ਹੋਏ ਆ ਉਹ ਵੀ ਬੜੇ ਸਖਤ ਸੀ, ਉਹ ਬੜਾ ਜ਼ੁਲਮ ਕਰਦੇ ਸੀ। ਜ਼ੁਲਮ ਦਾ ਮਤਲਬ ਭਲਾ ਕੀ ਹੁੰਦਾ ਹੈ? ਹੈਂ? ਤੰਗ, ਹਾਂ, ਤੰਗ ਕਰਨਾ, ਤਸ਼ੱਦਦ ਕਰਨਾ, ਸਜ਼ਾ ਦੇਣੀਆਂ, ਬੇਫਾਲਤੂ ਚ ਪਰੇਸ਼ਾਨ ਕਰਨਾ। ਕਹਿੰਦੇ ਉਹਨਾਂ ਤੋਂ ਪਹਿਲਾਂ ਵੀ ਜਿੰਨੇ ਹਾਕਮ ਸੀਗੇ ਨਾ, ਉਹ ਵੀ ਜ਼ੁਲਮ ਕਰਦੇ ਸੀ। ਤੇ ਉਹਨਾਂ ਦੇ ਜ਼ੁਲਮ ਤੋਂ ਤੰਗ ਹੋ ਕੇ ਜਿਹੜੇ ਸਿੱਖ ਸੀਗੇ, ਅਨੇਕਾਂ ਸਿੱਖ ਸੀ ਜਿਹੜੇ ਆਪਣੇ ਘਰਾਂ ਨੂੰ ਛੱਡ ਕੇ ਤੇ ਕਿੱਥੇ ਜਾ ਕੇ ਵਸੇ ਸੀ? ਜੰਗਲਾਂ ਦੇ ਵਿੱਚ। ਸੂਰਬੀਰ ਸਿੰਘ ਯੋਧੇ ਸਰੀਰਾਂ ਤੇ ਗਰਮੀ, ਸਰਦੀ ਅਤੇ ਭੁੱਖਾਂ ਦੇ ਕਸ਼ਟ ਝੱਲਦੇ ਹੋਏ ਵੀ ਲੋਕਾਂ ਨੂੰ ਇਸ ਜ਼ੁਲਮ ਹਕੂਮਤ ਤੋਂ ਛੁਟਕਾਰਾ ਦਿਵਾਉਣ ਲਈ ਸਿਰ ਧੜ ਦੀ ਬਾਜੀ ਲਾ ਰਹੇ ਹਨ। ਸੂਰਬੀਰ ਸਿੰਘ ਯੋਧੇ, ਕਿਹੜੇ ਸੂਰਬੀਰ ਸਿੰਘ ਯੋਧੇ? ਭਾਈ ਬੋਤਾ ਸਿੰਘ ਜੀ, ਭਾਈ ਗਰਜਾ ਸਿੰਘ ਜੀ ਵਰਗੇ, ਹਨਾ? ਜਾਂ ਹੋਰ ਵੀ ਆਪਾਂ ਇਸ ਤੋਂ ਪਹਿਲਾਂ ਕਿਹਨਾਂ ਦਾ ਜੀਵਨ ਪੜ੍ਹਿਆ ਸੀ ਭਲਾ? ਸ਼ਹੀਦ ਭਾਈ ਮਹਿਤਾਬ ਸਿੰਘ ਜੀ, ਹਨਾ? ਕਹਿੰਦੇ ਉਹ ਗਰਮੀ ਸਰਦੀ ਨਹੀਂ ਦੇਖਦੇ, ਮੌਸਮ ਨਹੀਂ ਦੇਖਦੇ, ਉਸ ਸਮਾਂ ਨਹੀਂ ਦੇਖਦੇ ਕਿੱਦਾਂ ਦਾ ਚੱਲ ਰਿਹਾ ਹੈ, ਕੀ ਹੈ, ਕੁਛ ਨਹੀਂ ਦੇਖਦੇ। ਕਹਿੰਦੇ ਉਹ ਵੇਖਦੇ ਨਹੀਂ ਹੈ ਵੀ ਅਸੀਂ ਭੁੱਖੇ ਆ ਜਾਂ ਸਾਨੂੰ ਕੋਈ ਕਸ਼ਟ ਆ ਰਿਹਾ, ਨਹੀਂ।
ਕਿਉਂਕਿ ਉਹ ਸੂਰਬੀਰ ਨੇ, ਸਿੰਘ ਨੇ, ਯੋਧੇ ਹੈ। ਸੂਰਬੀਰ ਸਿੰਘ ਯੋਧੇ ਸਰੀਰਾਂ ਤੇ ਗਰਮੀ, ਸਰਦੀ ਤੇ ਭੁੱਖਾਂ ਦੇ ਕਸ਼ਟ ਝੱਲਦੇ ਹੋਏ ਵੀ ਲੋਕਾਂ ਨੂੰ ਇਸ ਜ਼ੁਲਮ ਦੀ ਹਕੂਮਤ ਤੋਂ ਛੁਟਕਾਰਾ ਦਿਵਾਉਣ ਲਈ ਸਿਰ ਧੜ ਦੀ ਬਾਜੀ ਲਾ ਰਹੇ ਨੇ। ਜਿਹੜੀ ਹਕੂਮਤ ਨੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਲਿਆ ਹੋਇਆ ਨਾ, ਉਹਨਾਂ ਤੋਂ ਛੁਟਕਾਰਾ ਦਿਵਾਉਣ ਵਾਸਤੇ ਉਹ ਸਿਰ ਧੜ ਦੀ ਬਾਜੀ ਲਾ ਰਹੇ ਨੇ। ਸਿਰ ਧੜ ਦੀ ਬਾਜੀ ਲਾਉਣ ਦਾ ਮਤਲਬ ਹੈ, ਹਾਂ, ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਠੀਕ ਹੈ। ਉਹਨਾਂ ਨੂੰ ਇਹ ਹੈ ਕਿ ਜੇ ਸਾਡਾ ਸਿਰ ਵੀ ਚਲਾ ਜਾਏ, ਭਾਵ ਸਾਡੀ ਜਾਨ ਵੀ ਚਲੀ ਜਾਏ, ਕੋਈ ਗੱਲ ਨਹੀਂ, ਪਰ ਅਸੀਂ ਜਿਹੜੇ ਸਾਡੇ ਗੁਰਧਾਮ ਨੇ ਜਾਂ ਸਾਡੇ ਜਿਹੜੇ ਸਿੱਖ ਨੇ, ਅਸੀਂ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਹੋਣ ਦੇਣਾ। ਹਰਪ੍ਰੀਤ ਸਿੰਘ ਖੜਾ ਹੋ ਜਾਏ। ਸਿਰ ਧੜ ਦੀ ਬਾਜੀ ਲਾ ਰਹੇ ਸਨ, ਠੀਕ ਹੈ। ਕੁਝ ਕੁ ਸਿੱਖ ਪਰਿਵਾਰ ਹਾਲਾਂ ਵੀ ਕਿਸੇ ਨਾ ਕਿਸੇ ਤਰ੍ਹਾਂ ਕਿਤੇ ਨਾ ਕਿਤੇ ਪਿੰਡਾਂ ਵਿੱਚ ਖੇਤੀਬਾੜੀ ਕਰਦੇ ਹੋਏ ਆਪਣੇ ਗੁਆਂਢੀ ਸਾਊ ਮੁਸਲਮਾਨਾਂ ਦੇ ਸਹਿਯੋਗ ਨਾਲ ਜੀਵਨ ਬਿਤਾ ਰਹੇ ਸੀ। ਹੁਣ ਖਤਰਾ ਕਿਹਨਾਂ ਨੂੰ ਹੋਇਆ ਹੋਇਆ ਸੀ? ਸਿਰਫ ਕਿਹਨਾਂ ਨੂੰ ਖਤਰਾ ਸੀ ਉਸ ਸਮੇਂ? ਸਿੱਖਾਂ ਨੂੰ, ਹੈਨਾ? ਸਿੱਖਾਂ ਨੂੰ ਖਤਰਾ ਸੀ ਜੋ ਕਿਉਂਕਿ ਜ਼ੁਲਮ ਕਿਹਨਾਂ ਤੇ ਕੀਤਾ ਜਾ ਰਿਹਾ ਸੀ? ਸਿੱਖਾਂ ਤੇ। ਕੁਝ ਕੁ ਸਿੱਖ ਪਰਿਵਾਰ ਅਜੇ ਵੀ, ਹਾਲਾਂ ਵੀ, ਹਾਲਾਂ ਵੀ ਮਤਲਬ ਅਜੇ ਵੀ, ਕਿਸੇ ਨਾ ਕਿਸੇ ਤਰ੍ਹਾਂ ਕਿਤੇ ਨਾ ਕਿਤੇ ਪਿੰਡਾਂ ਵਿੱਚ ਖੇਤੀਬਾੜੀ ਕਰਦੇ ਹੋਏ ਆਪਣੇ ਗੁਆਂਢੀ ਸਾਊ ਮੁਸਲਮਾਨਾਂ ਦੇ ਸਹਿਯੋਗ ਨਾਲ ਜੀਵਨ ਬਿਤਾ ਰਹੇ ਸੀ। ਉਹ ਖੇਤੀਬਾੜੀ ਕਰ ਰਹੇ ਸੀ ਤੇ ਜਿਹੜੇ ਉਹਨਾਂ ਦੇ ਨੇੜੇ ਆਂਢ ਗੁਆਂਢ ਸਾਊ ਮੁਸਲਮਾਨ ਸੀ ਨਾ, ਜਿਹੜੇ ਇਸ ਗੱਲ ਨੂੰ ਸਮਝਦੇ ਸੀਗੇ ਜਾਂ ਉਹ ਕੋਈ ਸ਼ਿਕਾਇਤ ਨਹੀਂ ਸੀ ਕਰਦੇ ਜਾਂ ਉਹ ਸਿਆਣੇ ਸੀ, ਸਮਝਦਾਰ ਸੀ, ਉਹਨਾਂ ਦੇ ਕਰਕੇ ਉਹ ਵੀ ਕੁਛ ਆਪਣਾ ਜਿਹੜਾ ਸੀ ਸਹੀ ਜੀਵਨ ਉੱਥੇ ਹੀ ਬਿਤਾ ਰਹੇ ਸੀਗੇ। ਜਿਹੜੀ ਜਗ੍ਹਾ ਤੇ ਬੈਠੇ ਸੀ ਉੱਥੇ ਬੈਠੇ ਸੀ। ਆਪਾਂ ਪੜ੍ਹਿਆ ਕੁਝ ਛੱਡ ਕੇ ਤੁਰ ਗਏ ਆਪਣੇ ਘਰ ਬਾਰ, ਜੰਗਲਾਂ ਵਿੱਚ ਰਹਿਣ ਲੱਗ ਗਏ। ਕੁਝ ਐਸੇ ਸੀਗੇ ਜਿਹੜੇ ਅਜੇ ਵੀ ਸਾਊ ਮੁਸਲਮਾਨਾਂ ਦੇ ਕਰਕੇ ਨਾਲ ਰਹਿਣ ਕਰਕੇ ਉਹ ਆਪਣਾ ਜੀਵਨ ਉੱਥੇ ਹੀ ਖੇਤੀਬਾੜੀ ਕਰਦੇ ਹੋਏ ਬਤੀਤ ਕਰ ਰਹੇ ਸੀ। ਐਸੇ ਸਿੰਘਾਂ ਵਿੱਚੋਂ ਸਨ ਭਾਈ ਤਾਰੂ ਸਿੰਘ ਜੀ। ਇਹਨਾਂ ਦੇ ਵਿੱਚੋਂ ਕੀ ਸੀ? ਭਾਈ ਤਾਰੂ ਸਿੰਘ ਜੀ। ਇਹ ਪਿੰਡ ਪੂਹਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਸਨੀਕ ਸਨ। ਪਿੰਡ ਕਿਹੜਾ ਇਹਨਾਂ ਦਾ? ਪੂਹਲਾ। ਪਿੰਡ ਕਿਹੜਾ ਹੈ ਤੇ ਜ਼ਿਲ੍ਹਾ ਕਿਹੜਾ? ਹਾਂ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ ਸੀ ਇਹ ਪਿੰਡ। ਛੋਟੇ ਹੁੰਦਿਆਂ ਹੀ ਇਹਨਾਂ ਦੇ ਪਿਤਾ ਜੀ ਚਲਾਣਾ ਕਰ ਗਏ। ਇਹਨਾਂ ਦੀ ਮਾਤਾ ਨੇ ਇਹਨਾਂ ਨੂੰ ਬਚਪਨ ਤੋਂ ਹੀ ਗੁਰਬਾਣੀ ਤੇ ਗੁਰ ਇਤਿਹਾਸ ਦੀ ਅਜਿਹੀ ਗੁੜ੍ਹਤੀ ਦਿੱਤੀ। ਹੁਣ ਛੋਟੀ ਉਮਰ ਦੇ ਵਿੱਚ ਕੌਣ ਚੜ੍ਹਾਈ ਕਰ ਗਿਆ ਸੀ ਭਾਈ ਤਾਰੂ ਸਿੰਘ ਜੀ ਦੇ?
ਮਾਤਾ ਜੀ ਨੇ ਸਾਰਾ ਬਚਪਨ ਉਹਨਾਂ ਨੂੰ ਸਾਂਭਿਆ ਪਾਲਿਆ, ਮਾਤਾ ਜੀ ਨੇ ਸਾਰੀ ਜ਼ਿੰਮੇਵਾਰੀ ਨਿਭਾਈ, ਪਰ ਉਹਨਾਂ ਨੇ ਕੀ ਕੀਤਾ, ਸ਼ੁਰੂ ਤੋਂ ਹੀ ਲੈ ਕੇ ਗੁਰਬਾਣੀ ਤੇ ਗੁਰ ਇਤਿਹਾਸ ਦੀ ਅਜਿਹੀ ਗੁੜ੍ਹਤੀ ਦਿੱਤੀ, ਇਸ ਤਰ੍ਹਾਂ ਦੀ ਗੁੜ੍ਹਤੀ ਦਿੱਤੀ ਗੁਰਬਾਣੀ ਦੀ ਤੇ ਇਤਿਹਾਸ ਦੀ, ਭਾਵ ਉਹਨਾਂ ਨੂੰ ਸਮੇਂ-ਸਮੇਂ ਤੇ ਗੁਰਬਾਣੀ ਸੁਣਾਈ, ਇਤਿਹਾਸ ਸੁਣਾਇਆ ਤੇ ਏਦਾਂ ਦੀ ਗੁੜ੍ਹਤੀ ਦਿੱਤੀ ਕਿ ਭਾਈ ਤਾਰੂ ਸਿੰਘ ਜੀ ਦੇ ਲੂੰ ਲੂੰ ਵਿੱਚ ਸਿੱਖੀ ਪ੍ਰਤੀ ਅਟੁੱਟ ਸ਼ਰਧਾ ਤੇ ਗੁਰਸਿੱਖਾਂ ਪ੍ਰਤੀ ਨਿੱਘਾ ਪਿਆਰ ਟਪਕਣ ਲੱਗਾ। ਕਈ ਵਾਰ ਲਿਖੀਆਂ ਹੋਈਆਂ ਲਾਈਨਾਂ 'ਚ ਕੁਝ ਵਰਡ ਔਖੇ ਹੁੰਦੇ ਆ, ਪਰ ਉਹ ਔਖੇ ਜ਼ਿਆਦਾ ਔਖੇ ਨਹੀਂ ਹੈਗੇ। ਕਿੱਦਾਂ ਕਹਿੰਦੇ, ਜਿੱਦਾਂ ਉਹਨਾਂ ਨੇ ਆਪਣੀ ਮਾਤਾ ਕੋਲੋਂ ਸੁਣਿਆ ਸੀ, ਸ਼ੁਰੂ ਤੋਂ ਲੈ ਕੇ ਬਚਪਨ ਤੋਂ ਲੈ ਕੇ ਪੜ੍ਹਿਆ ਸੀਗਾ, ਮਾਂ ਨੇ ਸੁਣਾਇਆ ਸੀ, ਉਹਨਾਂ ਦੇ ਲੂੰ ਲੂੰ ਜਰੇ ਜਰੇ ਵਿੱਚ, ਸਾਰੇ ਸਰੀਰ ਦੇ ਵਿੱਚ, ਠੀਕ ਹੈ, ਉਹਨਾਂ ਦੇ ਜਰੇ ਜਰੇ ਵਿੱਚ ਸਿੱਖੀ ਪ੍ਰਤੀ ਅਟੁੱਟ ਸ਼ਰਧਾ ਜਿਹੜੀ ਕਦੇ ਵੀ ਟੁੱਟ ਨਹੀਂ ਸਕਦੀ ਸੀ, ਠੀਕ ਹੈ। ਮਤਲਬ ਇੰਨਾ ਕੁ ਪਿਆਰ ਸੀ ਜਿਹੜਾ ਕਿਸੇ ਦੇ ਕਹਿਣ ਨਾਲ, ਕਿਸੇ ਦੇ ਲਾਲਚ ਦੇਣ ਨਾਲ ਕਦੇ ਵੀ ਉਹ ਟੁੱਟ ਨਹੀਂ ਸਕਦਾ। ਦੁਨੀਆ ਵਿੱਚ ਵੀ ਕਦੇ ਕੁਝ ਐਸੇ ਰਿਸ਼ਤੇ ਹੁੰਦੇ ਆ, ਜਿਸ ਤਰ੍ਹਾਂ ਕਹਿੰਦੇ ਨਾ ਬੱਚਿਆਂ ਦਾ ਮਾਂ-ਬਾਪ ਨਾਲ ਕੁਝ ਐਸਾ ਰਿਸ਼ਤਾ ਹੁੰਦਾ ਹੈ, ਜਾਂ ਦੁਨੀਆ ਤੇ ਹੋਰ ਵੀ ਕਈ ਕੀਮਤੀ ਰਿਸ਼ਤੇ ਹੁੰਦੇ ਆ, ਸਾਨੂੰ ਲੜਾਉਣ ਵਾਸਤੇ ਕੋਈ ਲੱਖਾਂ ਕੋਸ਼ਿਸ਼ ਕਰਦਾ ਹੋਵੇ ਵੀ ਤੇਰੇ ਬਾਰੇ ਉਹਨੇ ਇਹ ਕਿਹਾ, ਉਹ ਕਿਹਾ, ਕੁਛ ਵੀ ਹੈ, ਪਰ ਕਈ ਵਾਰ ਸਾਡਾ ਏਦਾਂ ਦਾ ਪਿਆਰ ਬਣਿਆ ਹੋਏ ਤਾਂ ਅਸੀਂ ਕਿਸੇ ਦੇ ਕਹਿਣ ਨਾਲ ਉਹਨੂੰ ਤੋੜ ਨਹੀਂ ਸਕਦੇ ਹਾਂ, ਠੀਕ ਹੈ। ਭਾਵ ਕਿ ਉਹਨਾਂ ਦੀ ਜਿਹੜੀ ਸਿਰਜਣਾ ਸੀ ਨਾ ਬਚਪਨ ਤੋਂ ਹੀ, ਬਚਪਨ ਤੋਂ ਹੀ ਜਿਹੜੀ ਉਹਨਾਂ ਦੀ ਸਿਰਜਣਾ ਸੀ ਉਹ ਏਦਾਂ ਦੀ ਪੈਦਾ ਹੋਈ ਹੋਈ ਸੀ, ਏਦਾਂ ਏਦਾਂ ਦੀ ਉਹਨਾਂ ਦੀ ਸਾਂਭ ਸੰਭਾਲ ਹੋਈ ਸੀ ਕਿ ਉਹਨਾਂ ਨੂੰ ਜਰਾ ਜਰਾ ਸਿੱਖੀ ਬਾਰੇ ਪਤਾ ਸੀ, ਠੀਕ ਹੈ। ਤੇ ਉਹਨਾਂ ਦੀ ਸ਼ਰਧਾ ਇੰਨੀ ਜ਼ਿਆਦਾ ਸੀ ਜਿਹੜੀ ਕਦੇ ਵੀ ਟੁੱਟ ਨਹੀਂ ਸਕਦੀ ਸੀ। ਉਹਨਾਂ ਦਾ ਪਿਆਰ ਗੁਰੂ ਨਾਲ ਟੁੱਟਣ ਵਾਲਾ ਨਹੀਂ ਸੀ। ਗੁਰਸਿੱਖਾਂ ਪ੍ਰਤੀ ਨਿੱਘਾ ਪਿਆਰ ਟਪਕਣ ਲੱਗਾ। ਜਿੰਨੇ ਵੀ ਗੁਰੂ ਦੇ ਸਿੱਖ ਸੀ ਨਾ, ਉਹਨਾਂ ਦੇ ਪ੍ਰਤੀ ਉਹਨਾਂ ਦੇ ਮਨ ਵਿੱਚ ਬਹੁਤ ਪਿਆਰ ਸੀ। ਗੁਰਸਿੱਖਾਂ ਦੇ ਲਈ ਉਹਨਾਂ ਦੇ ਮਨ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਗੁਰਸਿੱਖਾਂ ਨੂੰ ਦੇਖਦੇ ਸੀ, ਮਿਲਦੇ ਸੀ ਜਾਂ ਅੰਦਰ ਇੱਛਾ ਪੈਦਾ ਕਰਦੇ ਸੀ ਵੀ ਮੈਨੂੰ ਕੋਈ ਗੁਰੂ ਦਾ ਸਿੱਖ ਜਾਂ ਗੁਰੂ ਦਾ ਪਿਆਰਾ ਮਿਲੇ। ਭਾਈ ਤਾਰੂ ਸਿੰਘ ਜੀ ਜਵਾਨ ਹੋਏ ਤੇ ਖੇਤੀਬਾੜੀ ਦਾ ਕੰਮ ਚੰਗੀ ਤਰ੍ਹਾਂ ਸੰਭਾਲਣ ਲੱਗੇ। ਭਾਈ ਤਾਰੂ ਸਿੰਘ ਜੀ ਜਦੋਂ ਜਵਾਨ ਹੋਏ ਆ ਨਾ, ਤਾਂ ਖੇਤੀਬਾੜੀ ਦਾ ਕੰਮ ਉਹ ਚੰਗੀ ਤਰ੍ਹਾਂ ਸੰਭਾਲਣ ਲੱਗ ਗਏ, ਜਦੋਂ ਕੰਮ ਕਰਨ ਦੇ ਯੋਗ ਹੋ ਗਏ। ਐਸੇ ਪਰਉਪਕਾਰੀ ਜਿਉੜੇ ਸਨ ਭਾਈ ਜੀ ਕਿ ਉਹਨਾਂ ਦੇ ਪਿੰਡ ਦੇ ਹੀ ਨਹੀਂ ਸਗੋਂ ਆਲੇ ਦੁਆਲੇ ਪਿੰਡਾਂ ਦੇ ਹਿੰਦੂ ਮੁਸਲਮਾਨ ਵੀ ਆਪ ਦੀਆਂ ਸਿਫਤਾਂ ਕਰਦੇ ਨਾ ਥੱਕਦੇ। ਆਪਣੇ ਕੰਮ ਨੂੰ ਕਰਦਿਆਂ ਕਰਦਿਆਂ ਭਾਈ ਤਾਰੂ ਸਿੰਘ ਜੀ ਪਰਉਪਕਾਰੀ ਵੀ ਸੀ, ਕਿਸੇ ਦਾ ਭਲਾ ਕਰਨ ਵਾਲੇ, ਠੀਕ ਹੈ, ਕਿਸੇ ਦੀ ਹੈਲਪ ਕਰਨ ਵਾਲੇ, ਕਿਸੇ ਦੀ ਮਦਦ ਕਰਨ ਵਾਲੇ, ਕਿਸੇ ਦਾ ਦੁੱਖ ਕਸ਼ਟ ਦੇਖਣ ਵਾਲੇ, ਸਮਝਣ ਵਾਲੇ। ਜਿੱਥੇ ਆਪਣਾ ਕੰਮ, ਦੇਖੋ ਦੁਨੀਆ ਵਿੱਚ ਆਪਣਾ ਕੰਮ ਤੇ ਹਰ ਕੋਈ ਕਰਦਾ ਹੀ ਹੈ, ਬਹੁਤ ਲੋਕ ਇਦਾਂ ਦੇ ਘੱਟ ਹੁੰਦੇ ਆ ਜਿਹੜੇ ਆਪਣੇ ਕੰਮ ਨੂੰ ਕਰਨ ਦੇ ਨਾਲ ਨਾਲ ਕਿਸੇ ਦਾ ਦੁੱਖ ਤਕਲੀਫ ਵੀ ਸਮਝਦੇ ਨੇ। ਪਰ ਕੁਝ ਐਸੇ ਵੀ ਨੇ ਜਿਨ੍ਹਾਂ ਕੋਲ ਦੁਨੀਆ ਦਾ ਪੈਸਾ ਬਹੁਤ ਹੈ, ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਆ, ਵੱਡੀਆਂ ਵੱਡੀਆਂ ਗੱਡੀਆਂ ਤੇ ਘੁੰਮ ਰਹੇ ਆ, ਪਰ ਉਹ ਕਿਸੇ ਗਰੀਬ ਦਾ ਦੁੱਖ ਦਰਦ ਨਹੀਂ ਸਮਝਦੇ। ਠੀਕ ਹੈ, ਉਹਨਾਂ ਦੇ ਕੋਲ ਕੋਈ ਤੜਫੀ ਵੀ ਜਾ ਰਿਹਾ, ਉਹ ਕਹਿੰਦੇ ਵੀ ਨਾ ਨਾ ਨਾ, ਸਾਡੇ ਕੋਲ ਨਹੀਂ ਤੈਨੂੰ ਕੁਝ ਦੇਣ ਲਈ ਹੈਗਾ। ਇਸ ਤਰ੍ਹਾਂ ਕੁਝ ਐਸੇ ਨੇ ਜਿਨ੍ਹਾਂ ਦੇ ਕੋਲ ਭਾਵੇਂ ਬਹੁਤ ਥੋੜਾ ਵੀ ਹੋਏ, ਪਰ ਉਹਨਾਂ ਦਾ ਜੀਵਨ ਇਦਾਂ ਦਾ ਹੁੰਦਾ। ਹੁਣ ਉਹਨਾਂ ਨੂੰ ਮਾਂ ਨੇ ਗੁੜਤੀ ਇਦਾਂ ਦੀ ਦਿੱਤੀ ਸੀ, ਸਿੱਖਿਆ ਇਦਾਂ ਦੀ ਦਿੱਤੀ ਸੀ, ਉਹਨਾਂ ਦਾ ਜੀਵਨ ਪਰਉਪਕਾਰੀ ਸੀ, ਦੂਸਰਿਆਂ ਦਾ ਭਲਾ ਕਰਨ ਵਾਲਾ, ਦੂਸਰਿਆਂ ਦਾ ਭਲਾ ਕਰਨ ਵਾਲਾ, ਦੂਸਰਿਆਂ ਦੀ ਮਦਦ ਕਰਨ ਵਾਲਾ ਸੀ ਭਾਈ ਤਾਰੂ ਸਿੰਘ ਦਾ ਜੀਵਨ। ਕਹਿੰਦੇ ਇਦਾਂ ਦਾ ਜੀਵਨ ਸੀ ਕਿ ਸਗੋਂ ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ, ਉਹਨਾਂ ਦੇ ਆਪਣੇ ਪਿੰਡ 'ਚ ਤਾਂ ਲੋਕ ਸਿਫਤਾਂ ਕਰਦੇ ਹੀ ਸੀਗੇ, ਆਲੇ ਦੁਆਲੇ ਦੇ ਪਿੰਡਾਂ ਦੇ ਵੀ ਲੋਕ ਕਹਿੰਦੇ ਸੀਗੇ ਵੀ ਭਾਊ ਭਾਈ ਤਾਰੂ ਜੀ ਵਰਗਾ ਕੋਈ ਨਹੀਂ ਹੋਣਾਗਾ। ਉਹਨਾਂ ਦੀਆਂ ਬਹੁਤ ਸਿਫਤਾਂ ਸੀ ਨਾਲ ਨਾਲ ਦੇ ਪਿੰਡਾਂ ਦੇ ਵਿੱਚ ਵੀ। ਲੋਕ ਸਿਫਤਾਂ ਕਰਦੇ ਨਾ ਥੱਕਦੇ, ਇੰਨੀਆਂ ਸਿਫਤਾਂ ਸੀਗੀਆਂ, ਲੋਕ ਇੰਨਾ ਕੁਛ ਉਹਨਾਂ ਬਾਰੇ ਕਹਿੰਦੇ ਆ। ਹਾਂਜੀ, ਭਾਈ ਜੀ ਨੇ ਆਪਣੀ ਕਿਰਤ ਕਮਾਈ ਚੋਂ ਲੰਗਰ ਜਾਰੀ ਕੀਤਾ ਹੋਇਆ ਸੀ। ਭਾਈ ਤਾਰੂ ਜੀ ਨੇ ਆਪਣੀ, ਭਾਈ ਤਾਰੂ ਸਿੰਘ ਜੀ ਨੇ ਆਪਣੀ ਕਿਰਤ ਕਮਾਈ, ਜਿਹੜੀ ਉਹ ਆਪਣੀ ਕਮਾਈ ਕਰਦੇ ਸੀ, ਕਿਰਤ ਕਰਦੇ ਸੀ, ਆਪਣੇ ਹੱਥਾਂ ਨਾਲ ਕੰਮ ਕਰਦੇ ਸੀ। ਸਾਨੂੰ ਨਾ ਗੁਰੂ ਨਾਨਕ ਸਾਹਿਬ ਜੀ ਨੇ ਹੀ ਕਿਰਤ ਕਰਨ ਦਾ ਵੀ ਜਿਹੜਾ ਸੰਦੇਸ਼ ਹੈ ਨਾ ਦਿੱਤਾ ਹੈ। ਜਿੱਥੇ ਅਸੀਂ ਨਾਮ ਜਪਣਾ ਹੈ, ਉੱਥੇ ਕਿਰਤ ਵੀ ਕਰਨੀ ਆ ਤੇ ਅਸੀਂ ਉਹਨੂੰ ਵੰਡ ਕੇ ਵੀ ਛਕਣਾ। ਸਾਡੇ ਕੋਲ ਕੋਈ ਕੁਛ ਹੈ, ਉਹਨੂੰ ਅਸੀਂ ਵੰਡਣਾ ਵੀ ਹੈ। ਕਈ ਵਾਰੀ ਅੱਜ ਦੇ ਸਮੇਂ 'ਚ ਇਨਸਾਨ ਕਹਿ ਦਿੰਦਾ ਵੀ ਮੇਰੇ ਕੋਲ ਤੇ ਵੰਡਣ ਲਈ ਇੰਨਾ ਪੈਸਾ ਹੀ ਨਹੀਂ ਹੈ। ਬਹੁਤ ਕੁਝ ਵੰਡਿਆ ਜਾ ਸਕਦਾ ਹੈ। ਅਸੀਂ ਗਿਆਨ ਵੀ ਵੰਡ ਸਕਦੇ ਹਾਂ, ਅਸੀਂ ਚੰਗੇ ਗੁਣ ਵੀ ਵੰਡ ਸਕਦੇ ਹਾਂ। ਬਹੁਤ ਐਸੇ ਐਸਾ ਕੁਛ ਹੈ ਜੇ ਅਸੀਂ ਵੰਡਣ ਦੀ ਭਾਵਨਾ ਰੱਖੀਏ, ਅਸੀਂ ਕਿਸੇ ਨੂੰ ਦੇ ਸਕਦੇ ਹਾਂ, ਵੰਡ ਸਕਦੇ ਹਾਂ। ਕੇਵਲ ਪੈਸਾ ਹੀ ਵੰਡਣ ਵਾਲਾ ਨਹੀਂ ਹੈ, ਹੋਰ ਵੀ ਬਹੁਤ ਕੁਛ ਹੈ ਜਿਹੜਾ ਅਸੀਂ ਕਿਸੇ ਨਾਲ ਵੰਡ ਕੇ ਸਾਂਝਾ ਕਰ ਸਕਦੇ ਹਾਂ। ਹੁਣ ਉਹ ਆਪਣੀ ਕਿਰਤ ਕਮਾਈ ਚੋਂ ਲੰਗਰ ਜਾਰੀ ਕੀਤਾ ਉਹਨਾਂ ਨੇ, ਜਿੱਥੇ ਵੇਲੇ ਕੁਵੇਲੇ ਆਉਂਦੇ ਜਾਂਦੇ ਸਿੱਖ ਸੂਰਬੀਰਾਂ ਤੋਂ ਛੁੱਟ ਹਿੰਦੂ ਮੁਸਲਮਾਨ ਵੀ ਪ੍ਰਸ਼ਾਦਾ ਛਕਦੇ ਤੇ ਤ੍ਰਿਪਤ ਹੁੰਦੇ। ਕਹਿੰਦੇ ਇਦਾਂ ਦਾ ਸਿਸਟਮ ਸੀਗਾ ਕਿ ਇਕੱਲੇ ਸਿੱਖ ਹੀ ਨਹੀਂ, ਜਿੱਥੇ ਵੇਲੇ ਕਵੇਲੇ ਆਉਂਦੇ ਜਾਂਦੇ, ਜਿਨ੍ਹਾਂ ਨੂੰ ਕੋਈ ਵੇਲਾ ਕਵੇਲਾ ਹੋ ਜਾਂਦਾ ਸੀ ਕੋਲੋਂ ਲੰਘਦੇ ਹੋਏ, ਸਿੱਖ ਸੂਰਬੀਰਾਂ ਤੋਂ ਬਿਨਾਂ, ਸਿੱਖ ਸੂਰਬੀਰ ਤਾਂ ਪ੍ਰਸ਼ਾਦਾ ਛਕਦੇ ਹੀ ਸੀਗੇ, ਇਸ ਤੋਂ ਬਿਨਾਂ ਵੀ ਹਿੰਦੂ ਤੇ ਮੁਸਲਮਾਨ ਵੀ ਪ੍ਰਸ਼ਾਦਾ ਛਕਦੇ ਤੇ ਤ੍ਰਿਪਤ ਹੁੰਦੇ। ਕਈ ਹਿੰਦੂ ਤੇ ਮੁਸਲਮਾਨ ਵੀ ਸੀਗੇ, ਉਹ ਵੀ ਆਉਂਦੇ ਸੀ ਤਾਂ ਉੱਥੇ ਪ੍ਰਸ਼ਾਦਾ ਛਕ ਕੇ ਅੱਗੇ ਜਾਂਦੇ ਸੀਗੇ। ਭਾਈ ਜੀ ਬਾਬਾ ਬੁੱਢਾ ਜੀ ਦੀ ਬੀੜ ਦੇ ਲਾਗੇ ਦੇ ਜੰਗਲ ਵਿੱਚ ਵਸਦੇ ਸਿੰਘਾਂ ਨੂੰ ਵੀ ਤਿਆਰ ਲੰਗਰ ਜਾਂ ਕੱਚੀ ਰਸਦ ਪਹੁੰਚਾਉਂਦੇ ਰਹਿੰਦੇ।
ਬਾਬਾ ਬਾਬਾ ਬੁੱਢਾ ਜੀ ਦੀ ਬੀੜ ਦੇ ਲਾਗੇ ਉੱਥੇ ਕੁਝ ਦੂਰੀ ਤੇ ਹੀ ਜੰਗਲ ਵਿੱਚ ਸਿੰਘ ਵਸਦੇ ਸੀ ਤੇ ਉਹਨਾਂ ਨੂੰ ਜਾਂ ਤਿਆਰ ਲੰਗਰ, ਜੇਕਰ ਉਹਨਾਂ ਨੂੰ ਤਿਆਰ ਲੰਗਰ ਦੀ ਜ਼ਰੂਰਤ ਹੈ ਉਹ ਵੀ ਭੇਜਦੇ, ਜਾਂ ਕੱਚੀ ਰਸਤ, ਠੀਕ ਹੈ, ਜਿਸ ਦਾ ਅਸੀਂ ਅਜੇ ਕੁਝ ਬਣਾਉਣਾ ਹੁੰਦਾ ਹੈ, ਕੋਈ ਵੀ ਸਾਜੋ ਸਮਾਨ ਜਾਂ ਕੁਝ ਵੀ ਰਸਤ, ਕੋਈ ਦਾਲਾਂ, ਆਟਾ, ਕੁਝ ਵੀ ਜਿੰਦਾ ਅਸੀਂ ਕੁਝ ਵੀ ਬਣਾ ਸਕਦੇ ਹਾਂ ਨਾ, ਜਿਹੜਾ ਖਰਾਬ ਨਾ ਹੋਏ, ਕੁਝ ਵਕਤ ਪਿਆ ਰਹਿ ਸਕਦਾ। ਜੇ ਭਾਈ ਤਾਰੂ ਸਿੰਘ ਜੀ ਕੋਲ ਰਸਤ ਹੁੰਦੀ ਸੀ ਤਾਂ ਉਹ ਰਸਤ ਵੀ ਭੇਜਦੇ ਸੀਗੇ। ਭਾਵ ਉਹ ਇਸ ਤਰ੍ਹਾਂ ਵੀ ਮਦਦ ਕਰਦੇ ਆ ਤੇ ਕਸ਼ਟ ਝੱਲ ਰਹੇ ਵੀਰਾਂ ਦੀ ਜਥਾ ਸ਼ਕਤ ਸਹਾਇਤਾ ਕਰਕੇ ਸੰਤੁਸ਼ਟ ਹੁੰਦੇ ਆ। ਜਿਹੜੇ ਉਹਨਾਂ ਸਮਿਆਂ 'ਚ ਜ਼ੁਲਮ ਦਾ ਕਸ਼ਟ ਝੱਲ ਰਹੇ ਨੇ, ਜ਼ਾਲਮਾਂ ਦੇ ਕਸ਼ਟ ਝੱਲ ਰਹੇ ਨੇ ਨਾ, ਉਹਨਾਂ ਦੇ ਕਸ਼ਟ ਉਹਨਾਂ ਦੇ ਕਸ਼ਟ ਨੂੰ ਵੇਖਦਿਆਂ ਹੋਇਆਂ ਜਥਾ ਸ਼ਕਤ, ਉਹਨਾਂ ਦੇ ਕਸ਼ਟਾਂ ਨੂੰ ਵੇਖਦਿਆਂ ਹੋਇਆਂ ਉਹਨਾਂ ਦੀ ਸਹਾਇਤਾ ਕਰਕੇ ਸੰਤੁਸ਼ਟ ਹੁੰਦੇ ਆ। ਸਹਾਇਤਾ ਕਰਕੇ ਸੰਤੁਸ਼ਟ ਹੋਣ ਦਾ ਮਤਲਬ ਕੀ ਹੈ ਭਲਾ?
ਮਨ ਨੂੰ ਸ਼ਾਂਤੀ ਮਿਲਦੀ।
ਹਾਂ, ਕਿਸੇ ਦੀ ਸਹਾਇਤਾ ਕਰਨੀ ਤੇ ਉਹਨਾਂ ਨੂੰ ਐ ਲੱਗਣਾ ਵੀ ਅੱਜ ਬਹੁਤ ਚੰਗਾ ਹੋਇਆ ਮੈਂ ਕਿਸੇ ਦੀ ਮਦਦ ਕਰਕੇ ਆਇਆ। ਅੱਜ ਵੀ ਦੁਨੀਆ ਵਿੱਚ ਕੁਝ ਐਸੇ ਲੋਕ ਹੈਗੇ ਆ ਨਾ, ਉਹ ਕਿਸੇ ਨਾ ਕਿਸੇ ਦੀ ਮਦਦ ਕਰਕੇ ਸੋਚਦੇ ਆ ਵੀ ਹਾਂ ਹੁਣ ਮੈਨੂੰ ਸਕੂਨ ਦੀ ਨੀਂਦ ਆਏਗੀ ਵੀ ਮੈਂ ਅੱਜ ਕਿਸੇ ਦਾ ਦਿਲ ਨਹੀਂ ਦੁਖਾਇਆ। ਬਹੁਤੇ ਇਦਾਂ ਦੇ ਹੁੰਦੇ ਆ, ਕਿਸੇ ਦਾ ਦਿਲ ਦੁਖਾਉਂਦੇ ਨੇ, ਚੋਰੀ ਠੱਗੀ ਬੇਈਮਾਨੀ ਕਰਦੇ ਆ, ਘਰੇ ਰੱਜ ਕੇ ਸੌਂਦੇ ਆ ਤੇ ਜਿਹਦੇ ਕੋਲੋਂ ਠੱਗਿਆ ਲੁੱਟਿਆ ਹੁੰਦਾ ਉਹਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਕੁਝ ਐਸੇ ਵੀ ਐ ਜਿਹੜੇ ਕਿਸੇ ਦੀ ਹੈਲਪ ਕਰਕੇ ਸੁੱਖ ਦੀ ਨੀਂਦ ਸੌਂਦੇ ਵੀ ਅੱਜ ਮੇਰੀ ਰਾਤ ਹੁਣ ਸੌਖੀ ਲੰਘ ਜਾਣੀ ਕਿਉਂਕਿ ਮੈਂ ਕਿਸੇ ਨੂੰ ਕੁਝ ਦੇ ਕੇ ਆਇਆ, ਮੈਂ ਕਿਸੇ ਕੋਲ ਕੁਝ ਲੁੱਟਿਆ ਨਹੀਂ ਹੈ। ਭਾਈ ਜੀ ਦੇ ਜੀਵਨ ਘੋਲ ਵਿੱਚ ਇੱਕ ਨਵਾਂ ਮੋੜ ਆਇਆ। ਵਕਤ ਦੀ ਜ਼ਾਲਮ ਹਕੂਮਤ ਦੇ ਇੱਕ ਮੁਖਬਰ ਨੇ ਸਿੰਘਾਂ ਦੇ ਉੱਘੇ ਵੈਰੀ ਹਰਭਗਤ ਨਿਰੰਜਨੀਏ ਨੇ ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਪਾਸ ਤਾਰੂ ਸਿੰਘ ਵਿਰੁੱਧ ਚੁਗਲੀ ਖਾਧੀ। ਭਾਈ ਜੀ ਦੇ ਜੀਵਨ ਘੋਲ ਵਿੱਚ ਉਹ ਆਪਣੀ ਜ਼ਿੰਦਗੀ ਵਿੱਚ ਸੰਘਰਸ਼ ਕਰ ਰਹੇ ਆ, ਕਿਰਤ ਕਰ ਰਹੇ ਆ, ਸਿੱਖਾਂ ਦੀ ਮਦਦ ਕਰ ਰਹੇ ਆ, ਭਾਈਚਾਰਕ ਦੀ ਸਾਂਝ ਵੰਡ ਰਹੇ ਨੇ। ਇਹ ਨੇ ਭਾਈ ਤਾਰੂ ਸਿੰਘ ਜੀ ਦੇ ਗੁਣ। ਕਿਸੇ ਦੀ ਮਦਦ ਕਰ ਰਹੇ ਨੇ, ਠੀਕ ਹੈ, ਕੋਈ ਲੰਗਰ ਤੋਂ ਭੁੱਖਾ ਹੈ, ਰਸਤ ਚਾਹੀਦੀ ਹੈ, ਸਭ ਕੁਝ ਪਹੁੰਚਾ ਰਹੇ ਨੇ ਬਿਨਾਂ ਕਿਸੇ ਭੇਦ ਭਾਵ ਤੋਂ, ਵਿਤਕਰੇ ਤੋਂ ਬਿਨਾਂ। ਸਿੱਖ ਨਹੀਂ ਵੇਖਦੇ, ਹਿੰਦੂ ਨਹੀਂ ਵੇਖਦੇ, ਮੁਸਲਮਾਨ ਨਹੀਂ ਵੇਖਦੇ, ਸਭ ਤੱਕ ਪਹੁੰਚ ਕਰਦੇ ਆ। ਜੰਗਲਾਂ ਦੇ ਵਿੱਚ ਜਿਹੜੇ ਲੁਕ ਛੁਪ ਕੇ ਸਮਾਂ ਕੱਟ ਰਹੇ ਆ ਉਹਨਾਂ ਦੀ ਵੀ ਮਦਦ ਕਰਦੇ ਨੇ। ਹੁਣ ਇਹ ਉਹਨਾਂ ਦੇ ਜੀਵਨ ਦਾ ਘੋਲ ਹੈ ਕਿ ਉਹ ਆਪਣੀ ਜ਼ਿੰਦਗੀ ਵਿੱਚ ਕੀ ਕੀ ਕਰ ਰਹੇ ਆ। ਇੱਕ ਨਵਾਂ ਮੋੜ ਆਇਆ। ਵਕਤ ਦੀ ਜ਼ਾਲਮ ਹਕੂਮਤ ਦੇ ਇੱਕ ਮੁਖਬਰ ਤੇ ਸਿੰਘਾਂ ਦੇ ਉੱਘੇ ਵੈਰੀ। ਜਿਹੜੀ ਵਕਤ ਦੀ ਜ਼ਾਲਮ ਹਕੂਮਤ ਸੀ ਨਾ, ਸਰਕਾਰ ਸੀ ਉਸ ਸਮੇਂ ਜ਼ਕਰੀਆ ਖਾਨ ਦੀ, ਉਹਨਾਂ ਦਾ ਇੱਕ ਮੁਖਬਰ ਰੱਖਿਆ ਹੋਇਆ ਸੀ ਜਿਹੜਾ ਹਰ ਵੇਲੇ ਖਬਰ ਦਿੰਦਾ ਸੀ ਉਹਨਾਂ ਕੋਲ। ਉਹਨਾਂ ਕੋਲ ਹਰ ਇੱਕ ਤਰ੍ਹਾਂ ਦੀ ਸਿੱਖਾਂ ਦੀ ਖਬਰ ਪਹੁੰਚਾਉਣ ਵਾਲਾ ਸੀ ਤੇ ਨਾਲ ਉਹ ਸੀ ਸਿੰਘਾਂ ਦਾ ਉੱਘਾ ਵੈਰੀ। ਉੱਘਾ ਵੈਰੀ ਕਿਹੜਾ ਹੁੰਦਾ ਹੈ?
ਹੈਂ? ਹਾਂ, ਪੱਕਾ ਜਿਹੜਾ ਜਿਹੜਾ ਮਤਲਬ ਕਿ ਪੂਰਾ ਅੰਦਰੋਂ ਲੈ ਕੇ ਚੱਲਿਆ ਵੀ ਮੈਂ ਆਹ ਭਾਵਨਾ ਹੀ ਲੈ ਕੇ ਚੱਲਣੀ ਆ, ਠੀਕ ਹੈ। ਉਹ ਉਹ ਪੂਰਾ ਵੈਰ ਰੱਖਦਾ ਸੀ ਅੰਦਰੋਂ, ਦੁਸ਼ਮਣੀ ਰੱਖਦਾ ਸੀ, ਨਫ਼ਰਤ ਕਰਦਾ ਸੀ। ਕਹਿੰਦੇ ਉੱਘੇ ਵੈਰੀ ਹਰ ਭਗਤ ਨਿਰੰਜਨੀਏ ਨੇ, ਉਹਦਾ ਨਾਮ ਕੀ ਸੀ? ਹਰ ਭਗਤ ਨਿਰੰਜਨੀਆ। ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਪਾਸ ਭਾਈ ਤਾਰੂ ਸਿੰਘ ਵਿਰੁੱਧ ਚੁਗਲੀ ਖਾਧੀ। ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਦੇ ਕੋਲ ਜਾ ਕੇ ਕੀ ਚੁਗਲੀ ਕਰਦਾ ਹੈ ਕਿ ਭਾਈ ਤਾਰੂ ਸਿੰਘ ਜੀ ਐਦਾਂ ਐਦਾਂ ਕਰਦੇ ਆ, ਉਹ ਅੱਗੇ ਹੈ। ਉਸਨੇ ਆਖਿਆ, ਖਾਨ ਸਾਹਿਬ, ਪੂਲੇ ਪਿੰਡ ਵਿੱਚ ਵਸਦਾ ਤਾਰੂ ਸਿੰਘ ਨਾਮ ਦਾ ਇੱਕ ਸਿੱਖ ਆਪਣੇ ਘਰ ਡਾਕੂਆਂ ਨੂੰ ਸ਼ਰਨ ਦਿੰਦਾ ਹੈ। ਕਹਿੰਦਾ ਪੂਲੇ ਪਿੰਡ ਦੇ ਵਿੱਚ ਨਾ ਇੱਕ ਰਹਿੰਦਾ, ਉਹਦਾ ਨਾਮ ਹੈ ਤਾਰੂ ਸਿੰਘ, ਤੇ ਉਹ ਸਿੱਖ ਕੀ ਕਰਦਾ ਹੈ? ਆਪਣੇ ਘਰ ਡਾਕੂਆਂ ਨੂੰ ਸ਼ਰਨ ਦਿੰਦਾ ਹੈ। ਹੁਣ ਉਹ ਤਾਂ ਸਿੱਖਾਂ ਨੂੰ ਵੀ ਡਾਕੂ ਹੀ ਸਮਝਦੇ ਸੀ, ਠੀਕ ਹੈ, ਉਹ ਸਿੱਖਾਂ ਨੂੰ ਵੀ ਡਾਕੂ ਹੀ ਸਮਝਦੇ ਸੀ। ਕਹਿੰਦੇ ਆਪਣੇ ਘਰ ਸ਼ਰਨ ਦਿੰਦਾ ਹੈ। ਸ਼ਰਨ ਦਾ ਮਤਲਬ ਆਪਣੇ ਘਰ ਰਹਿਣ ਵਾਸਤੇ, ਖਾਣ ਪੀਣ ਵਾਸਤੇ, ਵਸਤੂਆਂ ਪਦਾਰਥ, ਰਹਿਣ ਲਈ ਸਮਾਂ ਦਿੰਦਾ ਹੈ, ਜਗ੍ਹਾ ਦਿੰਦਾ ਹੈ। ਉਹਦੇ ਘਰ ਰੁਕਦੇ ਆ, ਆਉਂਦੇ ਜਾਂਦੇ ਠਹਿਰਦੇ ਆ, ਉਹ ਉਹਨਾਂ ਦੀ ਹੈਲਪ ਕਰਦਾ ਹੈ, ਮਦਦ ਕਰਦਾ ਹੈ। ਜਿਸ ਕਰਕੇ ਪਿੰਡ ਦੇ ਲੋਕਾਂ ਨੂੰ ਖਤਰਾ ਹੈ ਵੀ ਪਿੰਡ ਦੇ ਲੋਕਾਂ ਨੂੰ ਖਤਰਾ ਹੈ ਵੀ ਕੱਲ ਨੂੰ ਹਕੂਮਤ ਆ ਕੇ ਜਦੋਂ ਫੜਨ ਵਾਸਤੇ ਆਏਗੀ ਤੇ ਪਿੰਡ ਦੇ ਲੋਕ ਹੋਰ ਵੀ ਨਾਲ ਫਸ ਸਕਦੇ ਆ। ਪਿੰਡ ਦੇ ਲੋਕਾਂ ਦੀ ਇੱਜ਼ਤ ਵੀ ਡਾਕੂਆਂ ਦੇ ਆਉਣ ਕਾਰਨ ਸੁਰੱਖਿਅਤ ਨਹੀਂ ਰਹੀ। ਇਹ ਉਹਨੇ ਹੁਣ ਆਪਣੇ ਕੋਲੋਂ ਬਹੁਤ ਗੱਲਾਂ ਵਧਾ ਚੜਾ ਕੇ ਕੀਤੀਆਂ ਵੀ ਪਿੰਡ 'ਚ ਡਾਕੂ ਆਉਣ ਲੱਗ ਗਏ ਆ, ਜਿਸ ਕਰਕੇ ਪਿੰਡ ਦੀ ਇੱਜ਼ਤ ਵੀ ਹੁਣ ਸੁਰੱਖਿਅਤ ਨਹੀਂ ਰਹੀ ਹੈ, ਠੀਕ ਹੈ, ਪਿੰਡ ਦੀ ਇੱਜ਼ਤ ਨੂੰ ਵੀ ਡਰ ਹੈ। ਇਹ ਤਾਰੂ ਸਿੰਘ ਹਕੂਮਤ ਦੇ ਬਾਗੀ ਸਿੰਘਾਂ ਵੱਲੋਂ ਮੁਖਬਰੀ ਵੀ ਕਰਦਾ ਹੈ ਤੇ ਬਾਗੀਆਂ ਦੀ ਮਦਦ ਵੀ। ਕਹਿੰਦੇ ਜਿਹੜਾ ਤਾਰੂ ਸਿੰਘ ਹੈ ਨਾ, ਜਿਹੜੇ ਹਕੂਮਤ ਦੇ ਬਾਗੀ ਨੇ ਨਾ ਸਿੱਖ, ਜਿਨ੍ਹਾਂ ਨੂੰ ਜਿਹੜੇ ਸਿੱਖਾਂ ਨੂੰ ਹਕੂਮਤ ਵੇਖਣਾ ਨਹੀਂ ਚਾਹੁੰਦੀ, ਇਹ ਉਹਨਾਂ ਵੱਲੋਂ ਮੁਖਬਰੀ ਵੀ ਕਰਦਾ, ਹਰ ਇੱਕ ਖਬਰ ਸਿੱਖਾਂ ਤੱਕ ਪਹੁੰਚਾਉਂਦਾ ਹੈ ਤੇ ਬਾਗੀਆਂ ਦੀ ਮਦਦ ਵੀ। ਇਹ ਉਹਨਾਂ ਸਿੱਖਾਂ ਦੀ ਕੀ ਕਰਦਾ ਹੈ? ਮਦਦ ਵੀ ਕਰਦਾ ਹੈ। ਹੋਰ ਵੀ ਕਈ ਕਹਾਣੀਆਂ ਘੜ ਕੇ ਨਿਰੰਜਨੀਆਂ ਨੇ ਜ਼ਕਰੀਆ ਖਾਨ ਦੇ ਕੰਨ ਭਾਈ ਜੀ ਵਿਰੁੱਧ ਭਰੇ। ਹੋਰ ਵੀ ਕਹਿੰਦੇ ਅਨੇਕਾਂ ਤਰ੍ਹਾਂ ਦੀਆਂ ਗੱਲਾਂ ਜੋੜ-ਜੋੜ ਕੇ ਦੱਸੀਆਂ ਉਹਨੇ ਤੇ ਜ਼ਕਰੀਆ ਖਾਨ ਦੇ ਕੰਨ ਭਰੇ ਨੇ। ਕਿਸ ਦੇ ਵਿਰੁੱਧ ਭਰੇ ਨੇ? ਭਾਈ ਤਾਰੂ ਸਿੰਘ ਜੀ ਦੇ ਵਿਰੁੱਧ। ਭਾਈ ਤਾਰੂ ਸਿੰਘ ਜੀ ਦੇ ਬਾਰੇ ਉਹਨੇ ਬਹੁਤ ਕੁਝ ਵਧਾ ਚੜਾ ਕੇ ਦੱਸਿਆ ਹੈ। ਹਕੂਮਤ ਤਾਂ ਪਿੰਡਾਂ ਵਿੱਚ ਵਸਦੇ ਟਾਵੇਂ ਟਾਵੇਂ ਸਿੰਘਾਂ ਤੋਂ ਇਹੀ ਆਸ ਰੱਖਦੀ ਸੀ ਕਿ ਇਹ ਹਕੂਮਤ ਦੇ ਪੂਰੀ ਤਰ੍ਹਾਂ ਗੁਲਾਮ ਰਹਿਣ ਤੇ ਜੰਗਲੀ ਵਸਦੇ ਸਿੱਖ ਸੂਰਬੀਰ ਵਿਰੁੱਧ ਹਕੂਮਤ ਦੀ ਮਦਦ ਕਰਨ। ਹੁਣ ਸਰਕਾਰ ਪਤਾ ਕੀ ਚਾਹੁੰਦੀ ਸੀ, ਹਕੂਮਤ ਕੀ ਚਾਹੁੰਦੀ ਸੀ ਵੀ ਪਿੰਡਾਂ ਦੇ ਵਿੱਚ ਕੋਈ ਵਿਰਲਾ ਵਿਰਲਾ ਜਿਹੜਾ ਸਿੱਖ ਰਹਿ ਰਿਹਾ ਆ ਨਾ, ਉਹ ਸਾਡਾ ਗੁਲਾਮ ਬਣ ਕੇ ਰਵੇ। ਜਦੋਂ ਇਹ ਇਕੱਠੇ ਹੋਣਗੇ ਸਾਡੇ ਵਿਰੁੱਧ ਵਿਰੁੱਧ ਉੱਠਣਗੇ। ਜੇ ਇਕੱਲੇ ਇਕੱਲੇ ਰਹਿਣਗੇ, ਕੱਲੇ ਕੱਲੇ ਰਹਿਣਗੇ, ਸਾਡੇ ਗੁਲਾਮ ਹੋ ਕੇ ਰਹਿਣਗੇ, ਅਸੀਂ ਜੋ ਚਾਹਾਂਗੇ ਉਹ ਕਰਵਾਵਾਂਗੇ, ਠੀਕ ਹੈ, ਸਾਡੇ ਤੋਂ ਡਰ ਕੇ ਰਹਿਣ, ਸਾਡੇ ਗੁਲਾਮ ਹੋ ਕੇ ਰਹਿਣ। ਤੇ ਇਹ ਜੰਗਲਾਂ ਦੇ ਵਿੱਚ ਜਿਹੜੇ ਸਿੱਖ ਵਸਦੇ ਆ ਨਾ, ਉਹਨਾਂ ਦੇ ਬਾਰੇ ਸਾਡੀ ਮਦਦ ਕਰਨ, ਸਾਨੂੰ ਦੱਸਣ ਆ ਕੇ ਵੀ ਹਾਂ ਫਲਾਣੀ ਥਾਂ ਤੇ ਅੱਜ ਮੈਂ ਸਿੱਖ ਵੇਖ ਕੇ ਆਇਆ, ਚਲੋ ਤੁਹਾਨੂੰ ਫੜਾਉਣ ਵਿੱਚ ਮੈਂ ਤੁਹਾਡੀ ਮਦਦ ਕਰਦਾ। ਇਹ ਕੌਣ ਚਾਹੁੰਦਾ ਸੀਗਾ?
ਜ਼ਕਰੀਆ ਖਾਨ। ਇਹ ਉਹ ਹਕੂਮਤ ਚਾਹੁੰਦੀ ਸੀ, ਉਹਦਾ ਰਾਜ ਭਾਗ ਚਾਹੁੰਦਾ ਸੀ ਇਸ ਤਰ੍ਹਾਂ ਹੋਏ, ਮੈਂ ਜਿਹੜੇ ਪਿੰਡਾਂ 'ਚ ਟਾਵੇਂ ਟਾਵੇਂ ਸਿੱਖ ਰਹਿ ਰਹਿ ਰਹੇ ਆ ਨਾ, ਉਹ ਮੇਰੀ ਮਦਦ ਕਰਨ ਤੇ ਉਹ ਜੰਗਲਾਂ ਵਿੱਚ ਰਹਿਣ ਵਾਲਿਆਂ ਬਾਰੇ ਵੀ ਮੈਨੂੰ ਆ ਕੇ ਦੱਸਣ। ਪਰ ਇਹ ਪੇਂਡੂ ਸਿੱਖ ਕੇਵਲ ਆਪਣੀ ਸੁੱਖ ਸ਼ਾਂਤੀ ਲਈ ਨਹੀਂ ਸਨ ਪਿੰਡਾਂ ਵਿੱਚ ਟਿਕੇ ਹੋਏ, ਸਗੋਂ ਆਪਣੇ ਸਿਰਲੱਥ ਵੀਰਾਂ ਨੂੰ ਆਜ਼ਾਦੀ ਦਾ ਘੋਲ ਜਾਰੀ ਰੱਖਣ ਵਿੱਚ ਵੀ ਸਹਾਈ ਹੋਣ ਲਈ ਟਿਕੇ ਹੋਏ ਸਨ। ਕਹਿੰਦੇ ਜਿਹੜੇ ਪੇਂਡੂ ਸਿੱਖ ਸੀ ਨਾ, ਜਿਹੜੇ ਜਿੰਨੇ ਵੀ ਰਹਿੰਦੇ ਸੀ ਕਿਤੇ ਨਾ ਕਿਤੇ, ਇਹ ਆਪਣੀ ਸੁੱਖ ਸ਼ਾਂਤੀ ਹੀ ਲਈ ਨਹੀਂ ਸੀ ਵੀ ਜੇ ਅਸੀਂ ਕਿਸੇ ਨੂੰ ਨਾ ਦੱਸਾਂਗੇ ਤੇ ਚਲੋ ਸਾਨੂੰ ਕਿਹੜਾ ਸਜ਼ਾ ਮਿਲਣੀ ਆ, ਅਸੀਂ ਆਪਣੀ ਜ਼ਿੰਦਗੀ ਸੁਖੀ ਬਤੀਤ ਕਰਨ ਲਈ ਆਪੋ ਆਪਣੇ ਘਰਾਂ 'ਚ ਰਹਿ ਰਹੇ ਹਾਂ, ਸਾਨੂੰ ਕੀ ਲੋੜ ਹੈ ਸਿੱਖਾਂ ਨਾਲ ਗੱਲ ਕਰਨ ਦੀ ਜਾਂ ਕੁਛ ਵੀ, ਹੈ ਨਾ। ਕਹਿੰਦੇ ਨਹੀਂ, ਉਹ ਕੇਵਲ ਆਪਣੇ ਵਾਸਤੇ ਨਹੀਂ ਸੁੱਖ ਸ਼ਾਂਤੀ ਚਾਹੁੰਦੇ ਸੀ, ਉਹ ਕੀ ਚਾਹੁੰਦੇ ਸੀਗੇ ਕਿ ਆਪਣੇ ਸਿਰਲੱਥ ਵੀਰਾਂ ਨੂੰ, ਜਿਹੜੇ ਸਾਡੇ ਵੀਰ ਜੰਗਲਾਂ 'ਚ ਨੇ, ਜਿਹੜੇ ਸਾਡੇ ਵੀਰ ਮੁਕਾਬਲਾ ਕਰ ਰਹੇ ਹੈ, ਜਿਹੜੇ ਸਾਡੇ ਵੀਰ ਸਿੱਖ ਲੜ ਰਹੇ ਆ ਸਰਕਾਰ ਨਾਲ, ਹਕੂਮਤ ਨਾਲ, ਉਹਨਾਂ ਨੂੰ ਕਹਿਣਾ ਵੀ ਹਾਂ, ਆਪਾਂ ਇੱਕ ਦਿਨ ਆਜ਼ਾਦ ਹੀ ਹੋਣਾ ਹੈ, ਆਪਾਂ ਆਜ਼ਾਦ ਹੀ ਆ ਤੇ ਆਜ਼ਾਦ ਹੋ ਕੇ ਰਵਾਂਗੇ, ਘੋਲ ਨੂੰ ਜਾਰੀ ਰੱਖੋ, ਭਾਵ ਕਿ ਲੜਾਈ ਨੂੰ ਜਾਰੀ ਰੱਖੋ, ਡਰਿਓ ਨਾ। ਇਹਦੇ ਵਿੱਚ ਸਹਾਈ ਹੋਣ ਲਈ ਟਿਕੇ ਹੋਏ ਸਨ। ਉਹ ਹੌਸਲਾ ਦਿੰਦੇ ਸੀ, ਹਿੰਮਤ ਦਿੰਦੇ ਸੀ, ਜਾ ਜਾ ਕੇ ਮਿਲਦੇ ਸੀ। ਦੇਖੋ, ਜੰਗਲਾਂ 'ਚ ਬੈਠਿਆਂ ਨੂੰ ਰਸਦ ਪਾਣੀ ਪਹੁੰਚਾਉਣਾ, ਉਹਨਾਂ ਨੂੰ ਲੰਗਰ ਦੇ ਕੇ ਆਉਣਾ, ਖਾਣ ਪੀਣ ਦੇ ਪਦਾਰਥ ਦੇ ਕੇ ਆਉਣੇ, ਇਹੀ ਨਿਸ਼ਾਨੀ ਸੀ ਵੀ ਅਸੀਂ ਤੁਹਾਡੀ ਹਰ ਵੇਲੇ ਮਦਦ ਕਰਦੇ ਹਾਂ, ਤੁਹਾਡੇ ਨਾਲ ਆ, ਤੁਸੀਂ ਡਟੇ ਰਹੋ, ਤੁਸੀਂ ਡਰਿਓ ਨਾ, ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਨਾਲ ਆ। ਇਹ ਪੇਂਡੂ ਸਿੱਖ ਵੇਲੇ ਕੁਵੇਲੇ ਬਹਾਦਰ ਸਿੰਘਾਂ ਨੂੰ ਆਉਣ ਵਾਲੇ ਖਤਰਿਆਂ ਤੋਂ ਸੁਚੇਤ ਵੀ ਕਰਦੇ ਸੀ। ਇਹ ਜੋ ਖਬਰਾਂ ਸੁਣਦੇ ਸੀਗੇ, ਇਹ ਜਿਹੜੇ ਬਹਾਦਰ ਸਿੱਖ ਸੀ ਉਹਨਾਂ ਨੂੰ ਸੁਚੇਤ ਕਰਦੇ ਰਹਿੰਦੇ ਸੀ ਕਿ ਏਦਾਂ ਤੁਹਾਡਾ ਬਚਾਅ ਹੋ ਜਾਣਾ ਆ, ਏਦਾਂ ਹੋ ਰਿਹਾ, ਹੁਣ ਆਪਣੇ ਨੇੜੇ ਤੇੜੇ ਆਹ ਕੁਛ ਹੋ ਰਿਹਾ, ਸਰਕਾਰ ਇਹ ਕਰ ਰਹੀ ਆ, ਏਦਾਂ ਉਹਨਾਂ ਨੂੰ ਸੁਚੇਤ ਕਰਦੇ ਰਹਿੰਦੇ। ਵੇਲੇ ਕੁਵੇਲੇ ਬਹਾਦਰ ਸਿੰਘਾਂ ਨੂੰ ਸ਼ਰਨ ਵੀ ਦਿੰਦੇ। ਜੇ ਲੋੜ ਪੈ ਜਾਂਦੀ ਸੀ ਕਿਸੇ ਟਾਈਮ ਤੇ ਬਹਾਦਰ ਸਿੰਘ ਇਹਨਾਂ ਦੇ ਕੋਲ ਆਣ ਕੇ ਸ਼ਰਨ ਲੈਂਦੇ, ਭਾਵ ਇਹਨਾਂ ਦੇ ਕੋਲ ਆ ਕੇ ਰਹਿੰਦੇ। ਹੋਰ ਦਾਣੇ ਪੱਠੇ ਨਾਲ ਵੀ ਮਦਦ ਕਰਦੇ, ਹੋਰ ਦਾਣੇ ਪੱਠੇ ਨਾਲ ਵੀ ਹਰ ਇੱਕ ਦੀ ਹੈਲਪ ਕਰਦੇ। ਗਵਰਨਰ ਜ਼ਕਰੀਆ ਖਾਨ ਨੇ ਹਰ ਭਗਤ ਨਿਰੰਜਨੀਏ ਦੀ ਸ਼ਿਕਾਇਤ ਸਚਾਈ ਨੂੰ ਘੋਖੇ ਬਿਨਾਂ ਹੀ ਭਾਈ ਤਾਰੂ ਸਿੰਘ ਦੀ ਗ੍ਰਿਫਤਾਰੀ ਦਾ ਹੁਕਮ ਦਿੱਤਾ। ਅੱਜ ਆਪਾਂ ਇਸ ਤੱਕ ਪੜਾਂਗੇ। ਗਵਰਨਰ ਜ਼ਕਰੀਆ ਖਾਨ ਨੇ ਸਭ ਕੁਝ ਸੁਣ ਕੇ ਕੀ ਕੀਤਾ? ਹਰ ਭਗਤ ਨਿਰੰਜਨੀਏ ਦੀ ਸ਼ਿਕਾਇਤ ਦੀ ਸਚਾਈ ਨੂੰ, ਭਾਵ ਕਿ ਸੱਚ ਬੋਲਦਾ ਹੈ ਕਿ ਝੂਠ ਬੋਲਦਾ ਹੈ, ਇਹਨੂੰ ਘੋਖੇ ਤੋਂ ਬਿਨਾਂ, ਘੋਖੇ ਤੋਂ ਮਤਲਬ ਭਲਾ ਕੀ ਉੱਚਿਆ, ਉਹਨੇ ਬਸ ਸੁਣਿਆ ਤਾਂ ਉਹਨੇ ਇਸ ਨੂੰ ਸੱਚ ਮੰਨ ਲਿਆ। ਇਹ ਨਹੀਂ ਉਹਨੇ ਸੋਚਿਆ ਵੀ ਇੱਕ ਵਾਰ ਆਪਾਂ ਇਹਦੀ ਜਾਂਚ ਪੜਤਾਲ ਕਰੀਏ। ਘੋਖੇ ਦਾ ਭਾਵ ਇਹ ਹੈ ਜਾਂਚ ਪੜਤਾਲ। ਬਿਨਾਂ ਹੀ ਭਾਈ ਤਾਰੂ ਸਿੰਘ ਜੀ ਦੀ ਗ੍ਰਿਫਤਾਰੀ ਦਾ ਹੁਕਮ ਦੇ ਦਿੱਤਾ। ਸਿਰਫ ਸੁਣਿਆ ਤੇ ਭਾਈ ਤਾਰੂ ਸਿੰਘ ਜੀ ਦੀ ਗ੍ਰਿਫਤਾਰੀ ਦਾ ਹੁਕਮ ਦੇ ਦਿੱਤਾ। ਅੱਜ ਆਪਾਂ ਇੱਥੇ ਤੱਕ ਪੜਿਆ ਭਾਈ ਤਾਰੂ ਸਿੰਘ ਜੀ ਕੌਣ ਸੀ, ਉਹ ਕੀ ਕਰ ਰਹੇ ਸੀ ਆਪਣੇ ਜੀਵਨ ਵਿੱਚ, ਕਿੱਥੇ ਕਿੱਥੇ ਜਾਂਦੇ ਐ, ਕਿੱਦਾਂ ਮਦਦ ਕਰਦੇ ਆ ਆਪਣੀ ਜ਼ਿੰਦਗੀ ਦੇ ਵਿੱਚ, ਉਹਨਾਂ ਦਾ ਮੁੱਖ ਟੀਚਾ ਕੀ ਹੈ, ਉਹਨਾਂ ਦੇ ਅੰਦਰ ਦੀ ਸੋਚ ਕੀ ਹੈ, ਇਹ ਆਪਾਂ ਪੜ੍ਹਿਆ। ਕੋਈ ਇਹਦੇ ਚੋਂ ਸਵਾਲ ਜਵਾਬ ਭਾਈ ਤਾਰੂ ਸਿੰਘ ਜੀ ਬਾਰੇ?
ਕੋਈ ਦੱਸਣਾ ਚਾਹੁੰਦਾ ਤਾਂ ਹੱਥ ਖੜੇ ਕਰੋ। ਭਾਈ ਤਾਰੂ ਸਿੰਘ ਜੀ ਦਾ ਜੀਵਨ ਕਿੱਦਾਂ ਦਾ ਸੀ? ਭਾਈ ਤਾਰੂ ਸਿੰਘ ਜੀ ਨੂੰ ਕਿੱਦਾਂ ਦੀ ਗੁੜ੍ਹਤੀ ਮਿਲੀ ਸੀ? ਭਾਈ ਤਾਰੂ ਸਿੰਘ ਜੀ ਜ਼ਿੰਦਗੀ 'ਚ ਕੀ ਕੁਛ ਕਰਦੇ ਆ? ਹਾਂਜੀ, ਗੁਰਨੀਤ ਕੌਰ।
ਸਰ, ਸਾਨੂੰ ਕਿਸੇ ਦੀ ਵੀ, ਮਤਲਬ ਕਿ ਕਿਸੇ ਨੂੰ ਵੀ ਕਿਸੇ ਦੀ ਮਤਲਬ ਕਿ ਚੁਗਲੀ ਨਹੀਂ ਕਰਨੀ ਚਾਹੀਦੀ ਕਿ ਉਹ ਇੱਦਾਂ ਆ ਕਿ ਉੱਦਾਂ ਆ। ਸਾਨੂੰ ਕਿਸੇ ਨੂੰ ਵੀ ਮਤਲਬ ਮਾੜਾ ਮਾੜਾ ਨਹੀਂ ਬੋਲਣਾ ਚਾਹੀਦਾ। ਜਿਵੇਂ ਉਹਨੇ ਮਤਲਬ ਕਿ ਅਮ, ਕਿਸੇ ਨੇ ਉਹ ਜ਼ਕਰੀਆ ਖਾਨ ਤੋਂ ਸ਼ਿਕਾਇਤ ਕੀਤੀ ਸੀਗੀ ਤੇ ਕਿ ਭਾਈ ਤਾਰੂ ਸਿੰਘ ਜੀ ਅਹ, ਡਾਕੂਆਂ ਨੂੰ ਉੱਥੇ ਆਪਣੇ ਘਰ ਸ਼ਰਨ ਦਿੰਦੇ ਨੇ ਤੇ ਉਹਨਾਂ ਨੇ ਬਿਨਾਂ ਕੁਛ ਸੋਚੇ ਉਹਨਾਂ ਨੂੰ ਗ੍ਰਿਫਤਾਰੀ ਦਾ ਹੁਕਮ ਦੇ ਦਿੱਤਾ ਸੀ। ਸਾਨੂੰ ਏਦਾਂ ਨਹੀਂ ਕਰਨਾ ਚਾਹੀਦਾ।
ਸ਼ਾਬਾਸ਼। ਜਪ ਜਪਜੀ ਕੌਰ।
ਸਾਨੂੰ ਇਸ ਕਲਾਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕੋਈ ਵੀ ਮੁਸੀਬਤ 'ਚ ਹੋਵੇ, ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ ਤੇ ਸਾਨੂੰ ਇਹ ਸਾਨੂੰ ਸਾਨੂੰ ਵੀ ਤਾਰੂ ਤਾਰੂ ਸਿੰਘ ਜੀ ਵਾਂਗੂ ਮਦਦ ਕਰਨੀ ਚਾਹੀਦੀ ਹੈ।
ਹਾਂ, ਕੋਈ ਵੀ ਮੁਸੀਬਤ 'ਚ ਹੈ, ਸਾਨੂੰ ਭਾਈ ਤਾਰੂ ਸਿੰਘ ਜੀ ਦੀ ਜੀਵਨ ਸਿੱਖਿਆ ਮਿਲਦੀ ਕਿ ਉਹਦੀ ਮਦਦ ਕਰਨੀ ਚਾਹੀਦੀ। ਹਾਂਜੀ, ਹੋਰ ਕੋਈ? ਰੁਪਿੰਦਰ ਕੌਰ।
ਜਿਵੇਂ ਕਿ ਭਾਈ ਭਾਈ ਤਾਰੂ ਸਿੰਘ ਜੀ ਨੇ ਲੋਕਾਂ ਦੀ ਮਦਦ ਕੀਤੀ, ਉਹਨਾਂ ਨੇ ਖੇਤੀਬਾੜੀ ਵੀ ਕੀਤੀ ਤੇ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮਤਲਬ ਕਿ ਮੈਂ ਮੈਂ ਉਹ ਹੈਗਾ ਹੈ, ਤੇ ਉਹਨਾਂ ਨੇ ਸਾਰਿਆਂ ਦੀ ਮਦਦ ਵੀ ਕੀਤੀ ਦਿਲੋਂ।
ਹਾਂਜੀ, ਉਹਨਾਂ ਨੇ ਆਪਣਾ ਕਾਰੋਬਾਰ ਵੀ ਕੀਤਾ ਤੇ ਨਾਲ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਇਹ ਹਿੰਦੂ ਹੈ ਜਾਂ ਮੁਸਲਮਾਨ ਹੈ ਜਾਂ ਕੌਣ ਹੈ, ਭਾਵ ਕਿ ਉਹਨੇ ਸਭਨਾਂ ਅੰਦਰ ਉਸ ਰੱਬ ਨੂੰ ਦੇਖਦੇ ਹੋਏ। ਸੰਦੀਪ ਕੌਰ।
ਸਾਨੂੰ ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਅਗਰ ਸਾਡੇ ਘਰ ਕੋਈ ਆਵੇ, ਲੋੜਵੰਦ, ਕੋਈ ਮਦਦਗਾਰ ਕੋਈ ਆਵੇ, ਤਾਂ ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਭਰਾ ਆਪਾਂ ਭਰਾ ਮੇਰੇ ਤੋਂ ਆਪ ਇੱਕ ਹੈ, ਪਰ ਲੇਕਿਨ ਆਪਾਂ ਖਾਈਏ, ਅੱਧੀ ਖਾਈਏ, ਅੱਧੀ ਉਸਨੂੰ ਵੀ ਦਈਏ, ਪਰ ਲੇਕਿਨ ਸਾਨੂੰ ਸਾਰਿਆਂ ਦੀ ਮਦਦ।
ਹਾਂ, ਸ਼ਾਬਾਸ਼, ਬਹੁਤ ਸੋਹਣਾ ਜਵਾਬ। ਹਾਂਜੀ, ਸਤਵੀਰ ਸਿੰਘ।
ਭਾਈ ਤਾਰੂ ਸਿੰਘ ਜੀ ਨੇ ਆਪਣੀ ਜਾਨ ਦੇ ਕੇ ਸਿੱਖਾਂ ਦੀ ਮਦਦ ਕੀਤੀ ਸੀ, ਕਿਉਂਕਿ ਉਹ ਉਹਨਾਂ ਦੇ ਭਰਾ ਉਹਨਾਂ ਦੇ ਭਰਾ ਸੀਗੇ।
ਠੀਕ ਹੈ ਜੀ, ਹੋਰ ਕੋਈ? ਹੋਰ ਕੋਈ ਬੱਚਾ? ਹਾਂਜੀ, ਜਸ਼ਨਪ੍ਰੀਤ।
ਸਾਨੂੰ ਕਿਸੇ ਦੀ ਵਿਤਕਰਾ ਨਹੀਂ ਕਰਨਾ ਚਾਹੀਦਾ, ਸਾਨੂੰ ਸਭ ਦੀ ਮਦਦ ਕਰਨੀ ਚਾਹੀਦੀ, ਸਭ ਦਾ ਭਲਾ ਕਰਨਾ ਚਾਹੀਦਾ।
ਹਾਂਜੀ ਹਾਂਜੀ ਬਿਲਕੁਲ। ਕਰਨਵੀਰ ਸਿੰਘ।
ਭਾਈ ਤਾਰੂ ਸਿੰਘ ਜੀ ਗੁਰੂ ਨਾਨਕ ਦੇਵ ਜੀ ਦੇ ਸੀਗੇ ਹੁਕਮਾਂ ਤੇ ਚੱਲੇ ਸੀ, ਨਾਮ ਜਪੋ।
ਸ਼ਾਬਾਸ਼।
ਸਾਨੂੰ ਕੋਈ ਵੀ ਅਹ, ਸੇਵਾ ਕਰਨੀ ਹੈ ਤੇ ਨਿਰਪੱਖ ਹੋ ਕੇ ਸੇਵਾ ਕਰਨੀ ਚਾਹੀਦੀ ਹੈ।
ਬਿਲਕੁਲ, ਸ਼ਾਬਾਸ਼। ਹਾਂਜੀ।
ਭਾਈ ਤਾਰੂ ਸਿੰਘ ਜੀ ਨੇ ਜਦੋਂ ਆਪਣੀ ਆਪਣੀ ਕਿਰਤ ਕਮਾਈ ਚੋਂ ਲੰਗਰ ਦਾ ਲੰਗਰ
ਹਾਂ, ਲੰਗਰ ਦੀ ਪ੍ਰਥਾ, ਹਾਂ, ਲੰਗਰ ਚ
ਲੰਗਰ ਦੀ ਪ੍ਰਥਾ ਚਲਾਈ ਸੀ, ਉਸ ਤਰ੍ਹਾਂ ਸਾਨੂੰ ਵੀ ਆਪਣੀ ਕਿਰਤ ਕਮਾਈ ਕਰਕੇ ਲੰਗਰ
ਹਾਂ, ਮਦਦ ਕਰਨੀ, ਸ਼ਾਬਾਸ਼। ਹਾਂਜੀ, ਗੋਨਦੀਪ ਕੌਰ।
ਸਾਨੂੰ ਬਿਨਾਂ ਕੁਝ ਸਮਝੇ ਕਿਸੇ ਤੇ ਗਲਤ ਇਲਜ਼ਾਮ ਨਹੀਂ ਲਾਉਣਾ।
ਹਾਂ, ਬਿਨਾਂ ਸੋਚੇ ਸਮਝੇ ਕਿਸੇ ਤੇ ਗਲਤ ਇਲਜ਼ਾਮ ਨਹੀਂ ਲਾਉਣਾ ਚਾਹੀਦਾ। ਵੇਖੋ, ਹੁਣ ਤੁਸੀਂ ਸਾਰਿਆਂ ਨੇ ਵੱਖੋ ਵੱਖ ਜਵਾਬ ਦਿੱਤੇ, ਹੋਰ ਵੀ ਕਿਸੇ ਕੋਲ ਹੈ ਤੇ ਹੱਥ ਖੜੇ ਕਰੋ ਓਨਾ ਚਿਰ। ਤੇ ਇੱਕ ਭਾਈ ਤਾਰੂ ਸਿੰਘ ਜੀ ਦੀ ਸਾਖੀ ਆਪਾਂ ਅਜੇ ਅੱਧੀ ਵੀ ਨਹੀਂ ਪੜ੍ਹੀ ਹੈਗੀ ਤੇ ਸਾਨੂੰ ਕਿੰਨੀਆਂ ਹੀ ਸਿੱਖਿਆਵਾਂ ਮਿਲ ਗਈਆਂ। ਮਦਦ ਕਰਨੀ ਚਾਹੀਦੀ ਹੈ, ਬਿਨਾਂ ਗੱਲ ਤੋਂ ਕਿਸੇ ਦੇ ਉੱਤੇ ਕੁਝ ਨਹੀਂ ਥੋਪਣਾ ਚਾਹੀਦਾ। ਸਾਨੂੰ ਹਰੇਕ ਮਾਮਲੇ ਦੀ, ਹਰੇਕ ਗੱਲਬਾਤ ਦੀ ਜਾਂਚਨਾ ਕਰਨੀ ਚਾਹੀਦੀ, ਪੜਤਾਲ ਕਰਨੀ ਚਾਹੀਦੀ ਹੈ, ਗਲਤ ਕੀ ਹੈ, ਸਹੀ ਕੀ ਹੈ। ਕਿਰਤ ਕਮਾਈ ਕਰਨੀ ਚਾਹੀਦੀ ਹੈ, ਕਿਰਤ ਕਮਾਈ ਕਰਦਿਆਂ ਕਰਦਿਆਂ ਨਾਲ ਦੂਸਰਿਆਂ ਦੀ ਮਦਦ ਵੀ ਕਰਨੀ ਚਾਹੀਦੀ ਆ, ਠੀਕ ਹੈ। ਜੇ ਕੋਈ ਸਾਡੇ ਕੋਲ ਲੋੜਵੰਦ ਆਉਂਦਾ ਹੈ ਤੇ ਸਾਨੂੰ ਉਹਦੇ ਨਾਲ ਹਮੇਸ਼ਾ ਖਲੋਣਾ ਚਾਹੀਦਾ ਹੈ, ਸਾਨੂੰ ਮੰਦਾ ਚੰਗਾ ਨਹੀਂ ਬੋਲਣਾ ਚਾਹੀਦਾ। ਜਿਵੇਂ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਦੱਸੇ ਹੋਏ ਰਸਤੇ ਨੂੰ ਅਪਣਾਇਆ, ਉਸੇ ਤਰ੍ਹਾਂ ਸਾਨੂੰ ਵੀ ਆਪਣੇ ਜੀਵਨ ਦੇ ਵਿੱਚ ਅਸੀਂ ਕੁਝ ਵੀ ਪੜ੍ਹਦੇ ਹਾਂ, ਕੁਝ ਵੀ ਪੜ੍ਹਦੇ ਹਾਂ, ਉਹਦਾ ਸੰਬੰਧ ਇਹ ਨਹੀਂ ਹੈ ਵੀ ਪੜ੍ਹਤਾ ਤੇ ਬਸ ਬੋਲਤਾ ਤੇ ਛੱਡ ਦਿੱਤਾ। ਸਮੇਂ-ਸਮੇਂ ਤੇ ਆਪਾਂ ਇਹ ਗੱਲ ਕਲਾਸ 'ਚ ਕਰਦੇ ਹਾਂ। ਤੁਹਾਡੇ ਜੀਵਨ ਦੇ ਵਿੱਚੋਂ ਸੁਗੰਧੀ ਤਦ ਆਏਗੀ ਨਾ, ਆਪਾਂ ਪੜ੍ਹਾਈ ਦਾ ਲਾਭ ਤਾਂ ਹੋਏਗਾ ਜੇ ਤੁਸੀਂ ਵਿਚਰੋਗੇ ਤਾਂ ਪਤਾ ਲੱਗੇ। ਵੇਖੋ, ਗੁਲਾਬ ਦਾ ਫੁੱਲ ਹੈ ਜਾਂ ਹੋਰ ਵੀ ਅਨੇਕਾਂ ਮਹਿਕ ਵਾਲੇ ਫੁੱਲ ਨੇ, ਹਨਾ, ਬਹੁਤਾਤ ਕਰਕੇ ਉਹਨਾਂ ਦੀ ਮਹਿਕ ਕਰਕੇ ਉਹਨਾਂ ਦਾ ਗੁਣ ਹੈ। ਲੋਕ ਉਹਨੂੰ ਲੈਣ ਜਾਂਦਾ ਆ, ਜਾਂਦੇ ਆ ਜਲਦੀ ਜਲਦੀ ਵੀ ਆਹ ਸਾਨੂੰ ਚਾਹੀਦਾ ਹੈ, ਖਿੜਿਆ ਸੋਹਣਾ ਲੱਗਦਾ, ਉਹਦੇ ਤੋਂ ਮਹਿਕ ਬੜੀ ਪਿਆਰੀ ਆਉਂਦੀ ਆ। ਕੇਵਲ ਤੁਸੀਂ ਤਿਆਰ ਹੋਏ ਦੁਨੀਆ 'ਚ ਵਿਚਰੋ, ਘਰਾਂ 'ਚ ਵਿਚਰੋ, ਅਕੈਡਮੀ ਆਓ, ਅਕੈਡਮੀ ਤੋਂ ਚੱਲ ਗਏ ਘਰੇ, ਲੋਕਾਂ ਨੂੰ ਤਾਂ ਇਦਾਂ ਦਿਸ ਰਹੇ ਹੋ ਤੁਸੀਂ ਤਿਆਰ ਹੋ ਕੇ ਆ ਰਹੇ ਹੋ, ਜਾ ਰਹੇ ਹੋ। ਤੁਹਾਡੇ ਵਿਚਰਨ ਦਾ ਢੰਗ, ਬੋਲ ਬਾਣੀ, ਦੁਨੀਆ ਨੂੰ ਮਿਲਣ ਦਾ ਢੰਗ, ਕੋਈ ਵੀ ਤੁਹਾਨੂੰ ਮਿਲਦਾ ਹੈ ਉਹਨੂੰ ਪਿਆਰ ਨਾਲ ਫਤਿਹ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ, ਜਿਹੜਾ ਕੋਈ ਉਦਾਂ ਦਾ ਕੋਈ ਵੀ ਮਿਲਦਾ ਹੈ ਤਾਂ ਤਾਂ ਉਹਨਾਂ ਨੂੰ ਇਹ ਲੱਗੇ, ਉਹਨਾਂ ਨੂੰ ਪਤਾ ਲੱਗੂ ਕਿ ਤੁਹਾਡੇ ਅੰਦਰ ਤੁਹਾਡੇ ਅੰਦਰ ਕੀ ਫਰਕ ਪਿਆ ਆ, ਤੁਸੀਂ ਕੀ ਕੁਝ ਸਿੱਖਿਆ ਆ, ਠੀਕ ਹੈ। ਕੋਈ ਵੀ ਇਤਿਹਾਸ ਗੁਰੂ ਸਾਹਿਬ ਦਾ, ਕਿਸੇ ਸ਼ਹੀਦ ਦਾ ਜਾਂ ਗੁਰਬਾਣੀ ਦੀ ਸਿੱਖਿਆ ਕੁਝ ਵੀ ਆ, ਪੜ੍ਹਨ ਦਾ ਲਾਭ ਸਾਨੂੰ ਤਦ ਹੀ ਹੈ ਜੇ ਅਸੀਂ ਉਹਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਆਉਣੇ ਆ। ਬੜੇ ਐਸੇ ਬੱਚੇ ਆ ਵੀ ਜਿਨ੍ਹਾਂ ਦੇ ਪਰਿਵਾਰ ਵਾਲੇ ਮਿਲਦੇ ਆ ਨਾ, ਉਹ ਕਹਿੰਦੇ ਵੀ ਪਹਿਲਾਂ ਇਦਾਂ ਨਹੀਂ ਸੀ, ਪਰ ਹੁਣ ਬੜਾ ਹੀ ਫਰਕ ਪੈ ਗਿਆ, ਹੁਣ ਇਹ ਸਿਆਣੇ ਹੋ ਗਏ ਨੇ, ਇਦਾਂ ਹੋ ਗਏ ਆ। ਇਹ ਇਹ ਜਦੋਂ ਗੱਲਬਾਤ ਕਰਦੇ ਆ, ਵਿਚਰਦੇ ਆ, ਇਹਨਾਂ ਦਾ ਪਤਾ ਲੱਗਦਾ ਵੀ ਹਾਂ ਇਹਨਾਂ ਨੇ ਕਿਤੋਂ ਕੁਝ ਸਿੱਖਿਆ। ਇਹ ਸਿੱਖਿਆ ਸਾਰੀ ਜ਼ਿੰਦਗੀ ਤੁਹਾਡੇ ਕੋਲ ਰਹਿਣ ਵਾਲੀ ਆ, ਠੀਕ ਹੈ। ਜਿੰਨੀ ਕਿਸੇ ਨਾਲ ਸਾਂਝੀ ਕਰੋਗੇ ਨਾ, ਉਨੀ ਵੱਧਦੀ ਜਾਣੀ ਹੈ, ਠੀਕ ਹੈ। ਖਾਵੈ ਖਰਚੈ ਰਲ ਮਿਲ ਭਾਈ, ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਤੋਟ ਨਾ ਆਵੇ ਵਾਧੋ ਜਾਈ। ਕਹਿੰਦੇ ਜ਼ਿੰਦਗੀ ਵਿੱਚ ਅਸੀਂ ਸਿੱਖਿਆ ਪ੍ਰਾਪਤ ਕਰ ਲਈਏ, ਗੁਣ ਪ੍ਰਾਪਤ ਕਰ ਲਈਏ, ਜਿੰਨੇ ਅਸੀਂ ਅੱਗੇ ਕਿਸੇ ਨਾਲ ਸਾਂਝੇ ਕਰਾਂਗੇ ਨਾ, ਵਧਣਗੇ, ਸਿੱਖਿਆ ਵਧੂਗੀ, ਘਟੂਗੀ ਨਹੀਂ ਹੈ। ਤੁਹਾਡੇ ਕੋਲ ਪੈਸਾ ਹੋਏਗਾ ਨਾ, ਵੀਹ ਰੁਪਏ ਆ, ਕੋਈ ਕਹਿੰਦਾ ਮੈਨੂੰ ਅੱਧ ਦੇ ਦਿਓ, ਤੁਸੀਂ ਦਸ ਉਹਨੂੰ ਦੇ ਤੇ ਤੁਹਾਡੇ ਕੋਲ ਕਿੰਨੇ ਰਹਿ ਗਏ?
ਦਸ ਚੋਂ ਵੀ ਕਿਸੇ ਨੇ ਅੱਧੇ ਮੰਗ ਲਏ, ਕਿੰਨੇ ਰਹਿ ਗਏ? ਪੰਜ ਚੋਂ ਵੀ ਅੱਧੇ ਮੰਗ ਲਏ, ਘਾਟਾ ਪੈਣਾ ਪੈਣਾ ਸ਼ੁਰੂ ਹੋ ਗਿਆ ਨਾ, ਪਈ ਜਾਂਦਾ ਦਿਨੋਂ ਘਾਟਾ ਤੇ ਹੌਲੀ ਹੌਲੀ ਮੁੱਕਦੇ ਮੁੱਕਦੇ ਮੁੱਕ ਜਾਣੇ ਆ। ਪਰ ਗੁਣ, ਤੁਹਾਨੂੰ ਇੱਕ ਗੱਲ ਅੱਜ ਬਿਲਕੁਲ ਸਧਾਰਨ ਜਿਹੀ ਗੱਲ ਆਉਂਦੀ ਹੈ, ਤੁਹਾਡੇ ਕੋਲ ਇੱਕ ਬੱਚੇ ਨੇ ਆ ਕੇ ਕਿਹਾ ਮੈਨੂੰ ਇਹ ਸੁਣਾਈ, ਤੁਸੀਂ ਉਹਨੂੰ ਸੁਣਾ ਦਿੱਤੀ, ਠੀਕ ਹੈ। ਉਸ ਤੋਂ ਬਾਅਦ ਕਿਸੇ ਫਿਰ ਦੂਜੇ ਨੇ ਆ ਕੇ ਤੁਹਾਨੂੰ ਕਿਹਾ ਮੈਨੂੰ ਸੁਣਾਈ, ਸੁਣਾਉਂਦਿਆਂ ਸੁਣਾਉਂਦਿਆਂ ਤੁਹਾਨੂੰ ਯਾਦ ਹੋ ਗਈ, ਤੁਹਾਡੇ ਵੱਲੋਂ ਸੁਣਾਈ ਹੋਈ ਦਸ ਜਾਣੇ ਦੇ ਕੰਨਾਂ 'ਚ ਪੈ ਗਈ, ਤਾਂ ਇਹ ਘਟੀ ਨਹੀਂ, ਇਹਦੇ 'ਚ ਵਾਧਾ ਹੋ ਗਿਆ। ਤੁਹਾਡੇ ਵੱਲੋਂ ਬੋਲੀ ਹੋਈ ਕੋਈ ਗੱਲ ਦਸ ਪੰਦਰਾਂ ਜਾਣਿਆਂ ਨੇ ਧਾਰਨ ਕਰ ਲਈ, ਸਿੱਖ ਲਈ ਹੈ। ਇਸ ਕਰਕੇ ਗੁਣ ਜਿਹੜਾ ਕਦੇ ਘਟਦਾ ਨਹੀਂ ਆ, ਉਹ ਵੱਧਦਾ ਹੈ। ਦੁਨੀਆ ਦੀ ਧਨ ਦੌਲਤ ਘਟ ਸਕਦੀ ਹੈ, ਪੈਸਾ ਹੋਵੇ, ਸੋਨਾ ਚਾਂਦੀ ਹੋਵੇ, ਸਾਨੂੰ ਲੋਕਰ ਵਿੱਚ ਰੱਖਣਾ ਪਏਗਾ, ਇਹਨੂੰ ਕੋਈ ਚੋਰ ਚੋਰੀ ਨਾ ਕਰਕੇ ਲੈ ਜਾਏ। ਕਦੇ ਤੁਸੀਂ ਵੇਖਿਆ ਵੀ ਕਿਸੇ ਮਨੁੱਖ ਨੇ ਆਖਿਆ ਹੋਵੇ ਖੜ ਜਾਓ ਖੜ ਜਾਓ, ਮੈਂ ਆਪਣੇ ਗੁਣਾਂ ਨੂੰ ਨਾ ਤਾਲਾ ਲਾ ਲਵਾਂ ਵੱਡਾ ਸਾਰਾ, ਕੋਈ ਮੇਰੇ ਗੁਣ ਨਾ ਕੱਢ ਕੇ ਲੈ ਜਾਏ? ਕਦੇ ਇਦਾਂ ਕਿਸੇ ਨੇ ਆਖਿਆ? ਤੁਸੀਂ ਸਕੂਲ ਦੀ ਪੜ੍ਹਾਈ ਪੜ੍ਹਦੇ ਹੋ, ਕਿਸੇ ਨੂੰ ਨੱਬੇ ਪਰਸੈਂਟ ਨੰਬਰ ਆਉਂਦੇ ਆ, ਕਿਸੇ ਨੂੰ ਅਠਾਸੀ ਆਉਂਦੇ ਆ, ਕਿਸੇ ਨੂੰ ਕਿੰਨੇ, ਕਿਸੇ ਨੂੰ ਕਿੰਨੇ, ਹਨਾ? ਕਦੇ ਕਿਸੇ ਨੇ ਆਖਿਆ ਵੀ ਖਲੋ ਜਾਓ ਇੱਕ ਵਾਰੀ, ਮੈਨੂੰ ਥੋੜੇ ਜਿਹੇ ਨਾ ਇਹਦੇ ਕੋਲੋਂ ਖੋਹ ਲੈਣ ਦਿਓ? ਏਦਾਂ ਹੁੰਦਾ ਹੈ? ਜੋ ਸਿੱਖਿਆ ਸਾਡੀ ਉਹ ਸਾਡੇ ਕੋਲ ਹੀ ਰਹਿੰਦੀ ਹੈ, ਸਾਨੂੰ ਤਾਲੇ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਉਹ ਸਿੱਖਿਆ ਅਸੀਂ ਕਿਸੇ ਕਿਸੇ ਨੂੰ ਦੇਵਾਂਗੇ ਤਾਂ ਸਾਡੇ ਕੋਲ ਘਟੇਗੀ ਨਹੀਂ, ਕੋਈ ਚੋਰੀ ਨਹੀਂ ਕਰ ਸਕਦਾ ਇਹਨੂੰ। ਇਸ ਕਰਕੇ ਅਸੀਂ ਇਹ ਸਿੱਖਿਆ ਆਪਣੇ ਜੀਵਨ 'ਚ ਲੈ ਕੇ ਚੱਲਾਂਗੇ ਤਾਂ ਸਾਨੂੰ ਬਹੁਤ ਕੁਝ ਮਿਲੇਗਾ, ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਗੁਣ ਇਕੱਠੇ ਕਰ ਲਾਂਗੇ। ਹਾਂਜੀ, ਇੱਥੇ ਆਪਾਂ ਕਲਾਸ ਦੀ ਸਮਾਪਤੀ ਕਰਦੇ ਹਾਂ ਜੀ। ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਲਾਸ ਲੱਗਣ ਤੋਂ ਪਹਿਲਾਂ ਸਾਰੇ ਮੂੰਹ ਧੋ ਕੇ ਆਇਆ ਕਰੋ, ਪੈਰ ਧੋ ਕੇ ਆਇਆ ਕਰੋ।